ਇਸ਼ਕ ਦਾ ਕੋਕਾ ਨੀ, ਮੈਂ ਕਿਹਾ ਤੈਨੂੰ ਪੱਟਣਾ ਔਖਾ ਨੀ। ਹਾਏ ਫੁੱਲ ਨੀ ਗੁਲਾਬ ਦੀਏ, ਹਾਏ ਨੀ ਹਾਏ ਫੁੱਲ ਨੀ ਗੁਲਾਬ ਦੀਏ।
ਔਰ Punjab ਮੇਰੇ ਲਈ ਮੇਰੀਆਂ ਜੜ੍ਹਾਂ ਹੈ। Punjab ਤੋਂ ਮੈਂ ਐਨਰਜੀ ਲੈ ਕੇ ਜਾਂਦਾ। ਜਦੋਂ ਵੀ ਮੈਂ ਆਉਂਦਾ, Punjab ਤੋਂ ਐਨਰਜੀ ਲੈ ਕੇ ਜਾਂਦਾ ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ Punjab ਮੇਰੇ ਨਾਲ ਹੀ ਹੁੰਦਾ। ਇਹ Punjab ਦੀ ਮਿੱਟੀ ਹੈ। ਇਹ ਜਿਹੜੀ ਮੇਰੀ ਮਿੱਟੀ ਹੈ, ਇਹ Punjab ਦੀ ਹੈ ਤੇ ਇਹਨੇ Punjab 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ Punjab ਮੇਰੇ ਨਾਲ ਹੀ ਹੈ, ਬਲਾ- Punjab ਮੇਰੇ ਬਲੱਡ 'ਚ ਹੈ, Punjab ਦੀ ਮਿੱਟੀ ਹੈ। ਜਿੱਥੇ ਜਾਊਂਗਾ, Punjab ਮੇਰੇ ਨਾਲ ਹੈ।
ਅੱਛਾ, ਲੋਕੀ ਤਾਂ ਕਹਿੰਦੇ ਸੈਂਪੀ ਦਾ ਡੈਡੀ, ਪਰ ਮੈਂ ਤਿੰਨੋਂ ਫਿਲਮਾਂ ਦੇ ਵਿੱਚ ਡਾਇਰੈਕਟਰ ਸਾਹਿਬ ਨੂੰ ਪੁੱਛਿਆ ਕਿ ਮੇਰੇ ਕੈਰੈਕਟਰ ਦਾ ਨਾਂ ਕੀ ਹੈ। ਹਲੇ
ਯਾਰ, ਸੱਚੀ ਕੀ ਹੈ ਕਿਹੜਾ ਕੈਰੈਕਟਰ?
ਹਲੇ ਤੱਕ ਨਾਂ ਨਹੀਂ ਉਹਨਾਂ ਨੇ ਕਿਸੇ ਨੇ ਰੱਖਿਆ ਹੀ ਨਹੀਂ, ਬਸ ਸੈਂਪੀ ਦਾ ਡੈਡੀ। ਇੱਕ ਹਿੰਦੀ ਦਾ ਮੁਹਾਵਰਾ ਹੈ ਕਿ हाथी के पाँव में सबका पाँव। ਦਲਜੀਤ ਉਹ ਹਾਥੀ ਉਹ ਸੀਗੀ ਜਿਹੜੀ ਚਮਕੀਲਾ। ਦੇਖੋ, ਜੇ ਸਾਡੇ ਹੀਰੋ ਵਾਸਤੇ ਫਿਲਮਾਂ ਲਿਖੀਆਂ ਜਾ ਰਹੀਆਂ, ਇਹਨਾਂ ਵਾਸਤੇ ਕੈਰੈਕਟਰ ਲਿਖੇ ਜਾ ਰਹੇ ਹੈ, ਤੇ ਬਹੁਤ ਵੱਡੀ ਗੱਲ ਹੈ। ਇੱਕ ਜਸਪਾਲ ਭੱਟੀ ਸੀਗੇ ਜਿਨ੍ਹਾਂ ਨੇ ਸਰਦਾਰ ਰਹਿ ਕੇ ਸਰਦਾਰ ਬਣ ਬਣੇ ਰਹੇ, ਔਰ ਉਸੇ ਤਰ੍ਹਾਂ ਇਹ ਦਲਜੀਤ ਦੋਸਾਂਝ ਜੀ ਹੈ।
ਦੋਨਾਂ ਦੀ ਖਾਸੀਅਤ ਇਹ ਹੈ, ਉਹ ਤੁਹਾਨੂੰ ਇੰਨਾ ਜ਼ਿਆਦਾ ਕੰਫਰਟੇਬਲ ਫੀਲ ਕਰਾਉਂਦੇ ਆ, ਇੰਨਾ ਵਾਰਮ ਰਹਿੰਦਾ ਸੀ ਐਨਵਾਇਰਮੈਂਟ ਕਿ ਤੁਹਾਨੂੰ ਲੱਗਦਾ ਹੀ ਨਹੀਂ ਹੈ ਕਿ ਤੁਸੀਂ ਨਵੇਂ ਹੋ ਤੇ ਆਪਣੇ ਆਪ ਪਰਫਾਰਮੈਂਸ ਵੀ ਨਿਕਲਦੀ ਹੈ। ਜਦੋਂ ਨੀਰੂ ਮੈਮ ਸਾਹਮਣੇ ਹੁੰਦੇ ਹੈ, ਮਨ ਕਰਦਾ ਹੈ ਹੋਰ ਪਰਫਾਰਮ ਕਰਨ ਦਾ, ਵਧੀਆ ਤਰੀਕੇ ਨਾਲ ਡਾਇਲੌਗ ਡਿਲੀਵਰੀ ਕਰਨ ਦਾ, ਐਵਰੀਥਿੰਗ। ਤੇ ਜਦੋਂ ਦਿਲਜੀਤ ਸਰ ਸਾਹਮਣੇ ਹੁੰਦੇ ਆ ਤਾਂ ਇੱਕ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਤੇ ਉਸ ਜ਼ਿੰਮੇਵਾਰੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਤੇ ਉਸ ਟਾਈਮ ਬਸ ਮੈਂ ਆਪਣਾ ਕਿਰਦਾਰ ਨਿਭਾਇਆ ਤੇ ਡੋਮੀਨੇਟ ਤਾਂ ਦੂਰ ਦੀ ਗੱਲ ਹੈ, ਮੈਂ ਇਹਨਾਂ ਤੇ ਨੇੜੇ ਵੀ ਆ ਕੇ ਪਰਫਾਰਮ ਕੀਤਾ ਹੋਵੇ ਤਾਂ ਮੈਂ ਬਹੁਤ ਖੁਸ਼ ਹਾਂ।
ਕੀ ਬਾਤ!
ਪੰਜਾਬੀ ਭਾਸ਼ਾ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਪੰਜਾਬੀ ਦੁਨੀਆ ਦੇ ਹਰ ਕੋਨੇ 'ਚ ਹੈ। ਚਾਹੇ ਕੋਈ ਸੌ ਬੰਦਾ ਕਿਤੇ, ਚਾਹੇ ਡੇਢ ਸੌ ਬੰਦਾ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਸਾਡਾ ਬੰਦਾ ਆ ਗਿਆ ਤਾਂ ਉਹ ਤੁਹਾਨੂੰ ਸਪੋਰਟ ਕਰਨ ਲਈ ਪਹੁੰਚਦੇ ਨੇ ਉੱਥੇ। ਔਰ ਜਿੰਮੀ ਫੈਲਨ ਦੇ ਸ਼ੋਅ ਤੇ ਲੋਕੀ ਤਿੰਨ ਵਜੇ ਖੜੇ ਸੀ ਪੰਜਾਬੀ। ਉਹ ਕਹਿੰਦੇ ਪਹਿਲਾਂ ਇਦਾਂ ਕਦੇ ਨਹੀਂ ਹੁੰਦਾ। ਤੇ ਐਂਟਰੀ ਸਿਰਫ ਸੱਤ ਅੱਠ ਜਣਿਆਂ ਨੂੰ ਮਿਲੀ, ਸੌ ਤੋਂ ਉੱਪਰ ਬੰਦਾ ਆਇਆ ਹੋਇਆ ਸੀ ਐਂਟਰੀ ਲਈ। ਉਹ ਹੈਰਾਨ ਸੀ ਵੀ ਇਹ ਇਹ ਕਿਉਂ ਇਦਾਂ ਹੋ ਰਿਹਾ। ਇੰਨੀ ਦੇਰ ਬਾਅਦ ਉਹਨਾਂ ਦੇ ਲਈ ਵੀ ਇਹ ਹੈਰਾਨੀ ਸੀ ਕਿ ਬੰਦੇ ਇੰਨੀ ਸਵੇਰੇ ਕਿਉਂ ਖੜੇ ਆ। ਉਹ ਮੇਰੇ ਲਈ ਨਹੀਂ ਖੜੇ, ਉਹ Punjab ਤੇ ਪੰਜਾਬੀਅਤ ਲਈ ਖੜੇ ਉੱਥੇ। ਉਹ ਕੋਈ ਵੀ ਬੰਦਾ ਉੱਥੇ ਜਾਂਦਾ, ਪੰਜਾਬੀ ਉਹਨੂੰ ਸਪੋਰਟ ਹੀ ਕਰਦੇ। ਸੋ ਚਾਹੇ ਕਿਤੇ ਸੌ ਬੰਦਾ, ਚਾਹੇ ਡੇਢ ਸੌ ਬੰਦਾ ਕਿਸੇ ਸਿਟੀ ਦੇ ਵਿੱਚ, ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਪੰਜਾਬੀ ਆਇਆ, ਉਹ ਸਪੋਰਟ ਕਰਦੇ ਆ।
ਤੇ ਹੁਣ ਤਾਂ ਚਲੋ ਸ਼ੁਕਰ ਹੈ ਮਹਾਰਾਜ ਦਾ, ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਉਹ ਆ ਕੇ ਫੀਲ ਕਰਦੀਆਂ Punjab ਨੂੰ। ਕਈ ਲੋਕੀ ਕਹਿੰਦੇ ਆ ਹੁਣ ਕਿ ਦਿਲਜੀਤ ਆਊਟ ਆਫ ਸਡਨ ਬਹੁਤ ਹਿੱਟ ਹੋ ਗਿਆ। ਮੈਨੂੰ ਤਾਂ ਬਾਈ ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਜਾਂ ਤਾਂ ਮੈਂ ਕੱਲ੍ਹ ਆਇਆ ਹੋਵਾਂ ਇੰਡਸਟਰੀ 'ਚ ਜਾਂ ਮੈਂ ਦੋ ਸਾਲ ਪਹਿਲਾਂ ਆਇਆ ਹੋਵਾਂ ਤਾਂ ਹਿੱਟ ਹੋ ਗਿਆ। ਮੈਨੂੰ ਤਾਂ ਬਾਈ ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਕਿੱਥੋਂ ਹਿੱਟ ਹੋ ਗਿਆ? <laughs> ਮੇਰਾ ਜ਼ੋਰ ਲੱਗ ਗਿਆ।
<laughs> So I think it's important sometimes, you know, it's, it's fun.
ਤੇ ਕਿੰਨਾ Time ਚੱਲਦੀ ਹੁੰਦੀ ਹੈ ਇਹ ਲੜਾਈ ਵੈਸੇ?
ਇਹ ਸਭ ਤੋਂ ਲੰਬੀ ਲੜਾਈ ਚੱਲੀ ਹੈ this time.
ਅੱਛਾ
<laughs>
ਬਈ, ਹੁਣ ਕੀ ਕਰੀਏ, ਜੂਲੀਅਟ ਜੋ ਹੈ ਉਹ ਬਹੁਤ ਬਿਜ਼ੀ ਚੱਲ ਰਹੀ ਹੈ ਨਾ ਐਗਜ਼ੈਕਟਲੀ ਪ੍ਰੋਮੋਸ਼ਨਸ ਦੇ ਵਿੱਚ। ਬਟ ਇੱਕ ਚੀਜ਼ ਜਿਹੜੀ ਮੈਂ ਕੱਲ ਦੇਖੀ, ਤੁਹਾਡੇ ਦੋਹਾਂ ਦਾ ਜਿਹੜਾ ਕੰਬੀਨੇਸ਼ਨ ਰੀਲਸ 'ਚ ਵੀ ਦਿਖ ਰਿਹਾ ਹੈ, ਮੈਨੂੰ ਦੱਸੋ ਉਹ ਕਿੰਨਾ ਕੁ ਇੰਜੋਏ ਕਰ ਰਹੇ ਹੋ ਤੁਸੀਂ ਦੋਨੋਂ ਜਾਣੇ? Because ਅਸੀਂ ਇੰਨਾ ਕੁ ਇੰਜੋਏ ਕਰ ਰਹੇ ਹਾਂ ਉਹਨਾਂ ਨੂੰ। ਕੱਲ ਤਾਂ ਇੱਕ ਦੂਜੇ ਨਾਲ ਥਪੜੋ ਥਪੜੀ ਜਿਹੜਾ ਉਹ ਰੀਲ ਬਣਾਈ ਤੁਸੀਂ, ਓ ਹੋ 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 ਹੋ।
ਉਹ ਨੀਰੂ ਜੀ ਡਾਇਰੈਕਟ ਕਰ ਰਹੇ ਆ।
ਅੱਛਾ,
ਹਾਂਜੀ, ਹੌਲੀ ਹੌਲੀ ਮੇਰੀ ਫਿਲਮ ਵੀ ਡਾਇਰੈਕਟ ਕਰਨਗੇ।
ਕੀ ਬਾਤ ਹੈ।
ਹੰਡਰਡ ਪਰਸੈਂਟ, ਹੰਡਰਡ ਪਰਸੈਂਟ। ਇਹ ਫਿਲਮ, ਹਾਂ, ਇਹ ਜਿਹੜੀਆਂ ਰੀਲਾਂ ਅਮਨ ਬਣਾ ਰਿਹਾ, ਡਾਇਰੈਕਟ ਹੈਗਾ।
ਹਾਂ, ਅੱਛਾ, ਰੀਲੀ? ਅੱਛਾ, ਤੇ ਅ, ਉਹ- ਉਹ- ਉਹਦੇ ਲਈ ਦਿਲਜੀਤ ਫ੍ਰੀ ਚ ਕੰਮ ਕਰਨਗੇ?
ਨਹੀਂ ਨਹੀਂ, ਅਸੀਂ ਫਿਫਟੀ ਫਿਫਟੀ ਕਰਾਂਗੇ।
ਆ that's Diljit, like like ਤੁਹਾਡਾ ਇੱਥੇ ਆਉਣਾ ਨਾ, ਜਿਵੇਂ ਮੈਂ ਸ਼ੁਰੂਆਤ 'ਚ ਕਿਹਾ, ਇੱਕ ਬਹੁਤ ਲੋਕਾਂ ਲਈ ਸੁਪਨੇ ਵਰਗਾ ਆ। ਤੁਸੀਂ ਜਿੱਥੇ ਤੱਕ ਅੱਜ ਤੁਹਾਨੂੰ ਪਹੁੰਚਾਇਆ ਆ, ਮੈਂ ਲਾਸਟ ਟਾਈਮ ਤੁਹਾਨੂੰ ਯਾਦ ਹੋਏਗਾ ਮੈਂ ਕਿਹਾ ਸੀਗਾ, ਜਦ ਤੁਸੀਂ ਸਟੇਜ ਤੇ ਕਿਹਾ ਸੀ ਪੰਜਾਬੀ ਆ ਗਏ ਹੋਏ, ਮੈਂ ਕਿਹਾ ਦਿਲੋਂ ਨਿਕਲੀ ਸੀ, ਹਾਂ ਆ ਗਏ, ਤੇ ਉਸ ਟਾਈਮ ਕੋਚੇਲਾ ਦੀ ਗੱਲ ਕੀਤੀ ਸੀ। ਹੁਣ ਤਾਂ ਤੁਸੀਂ ਹਰ ਸ਼ੋਅ ਕੋਚੇਲਾ ਤੋਂ ਵੱਡਾ ਕਰਤਾ ਹੈ। ਤੇ ਮੈਂ ਇਸ ਇਸ ਸਾਰੇ ਨਾਲ ਨਾ ਬਹੁਤ ਲੋਕਾਂ ਨੇ ਸੁਪਨੇ ਵੇਖੇ, ਤੇ ਇਹ ਪੁੱਛਣਾ ਚਾਹੂੰਗਾ ਮੈਂ ਕਿ ਸੁਪਨੇ ਪ੍ਰੈਕਟੀਕਲ ਹੋਣੇ ਚਾਹੀਦੇ ਨੇ ਕਿ ਸੁਪਨੇ ਵੱਡੇ ਹੋਣੇ ਚਾਹੀਦੇ ਨੇ?
ਮੈਨੂੰ ਲੱਗਦਾ ਸਾਰਾ ਸੁਪਨਾ ਹੀ ਹੈ, ਅੱਜ ਵੀ ਜੋ ਚੱਲ ਰਿਹਾ ਸੁਪਨਾ ਹੀ ਹੈ, ਸੁਪਨੇ ਤੋਂ ਬਾਹਰ ਤਾਂ ਕੁਝ ਹੈ ਨਹੀਂ।
ਇਹ ਪ੍ਰੈਕਟੀਕਲੀ ਦੇਖਣੇ ਚਾਹੀਦੇ ਨੇ ਜਾਂ ਵੱਡੇ ਦੇਖਣੇ ਚਾਹੀਦੇ?
ਇਹ ਦੁਨੀਆ ਸੁਪਨਾ ਹੀ ਹੈ, ਜਿੱਡਾ ਵੱਡਾ ਮਰਜ਼ੀ ਸੁਪਨਾ ਦੇਖ ਲਓ। ਇਹ ਜ਼ਿੰਦਗੀ ਜੋ ਚੱਲ ਰਹੀ ਹੈ ਸੁਪਨਾ ਹੀ ਚੱਲ ਰਿਹਾ, ਸੋ ਸੁਪਨੇ 'ਚ ਜਿੱਡੇ ਮਰਜ਼ੀ ਸੁਪਨੇ ਦੇਖੀ ਜਾਓ, ਤੁਹਾਡੀ ਮਰਜ਼ੀ ਹੈ। ਔਰ Punjab ਮੇਰੇ ਲਈ ਮੇਰੀਆਂ ਜੜ੍ਹਾਂ ਹੈ। ਜਿੱਦਾਂ ਬੀ ਐਨ ਸਰ ਨੇ ਕਿਹਾ ਕਿ ਪੰਜਾਬੀ ਫਿਲਮ ਜ਼ਰੂਰ ਕਰੋ, ਮੈਂ ਮੈਂ ਸੋਚਿਆ ਹੋਇਆ ਪੰਜਾਬੀ ਫਿਲਮ, ਇੱਕ ਪੰਜਾਬੀ ਐਲਬਮ ਹਰ ਸਾਲ ਮੈਂ ਟਰਾਈ ਕਰਦਾ ਕਿ ਮੈਂ ਕਰਾਂ, ਤੇ ਉਸ ਤੋਂ ਬਾਅਦ ਬਾਕੀ ਗੱਲਾਂ ਬਾਅਦ ਦੀਆਂ। ਸੋ ਇੱਕ ਮੈਂ ਜ਼ਰੂਰ ਹਰ ਵਾਰੀ ਟਰਾਈ ਕਰਦਾ ਕਿ ਮੈਂ ਪੰਜਾਬੀ ਫਿਲਮ ਇੱਕ ਜ਼ਰੂਰ ਕਰਾਂ, ਪੰਜਾਬੀ ਗਾਣੇ ਆਉਂਦੇ ਰਹਿਣ, ਬਾਕੀ ਜੋ ਮੈਂ ਜਿੱਥੇ ਕੰਮ ਕਰਦਾ ਕਰਦਾ ਰਹਾਂ, ਪਰ ਇਹ ਕਦੇ ਨਹੀਂ ਛੱਡਣਾ ਜਦ ਤੱਕ ਮਹਾਰਾਜ ਦੀ ਮਰਜ਼ੀ ਹੈ। ਮੈਂ ਤਾਂ ਕੌਣ।
Punjab 'ਚ ਲਾਈਕ ਤੁਸੀਂ ਕਿਹਾ ਕਿਤੇ ਨਾ ਕਿਤੇ ਜੜ੍ਹਾਂ ਨੇ, ਲਾਈਕ ਕੰਮ ਦੇ ਸਿਲਸਿਲੇ 'ਚ ਬਹੁਤ ਸਮੇਂ ਬਾਅਦ ਆਉਣਾ ਮਿਲਦਾ ਨਾ, ਤੇ ਨਾ I don't know ਕਿ ਸ਼ਾਇਦ ਮੈਂ ਨੋਟ ਕਰਦਾ, ਜਦ ਤੁਸੀਂ Punjab ਆਉਂਦੇ ਹੋ ਤੁਹਾਡੀ ਵੀਡੀਓਜ਼ ਦੇ ਵਿੱਚ ਤਾਂ ਹਰ ਚੀਜ਼ ਦੇ ਵਿੱਚ ਨਾ ਇੱਕ ਅਲੱਗ ਜਿਹੀ ਨਾ ਲਾਲੀ ਦਿਖਦੀ ਹੈ। ਉਹ ਕੀ ਮਹਿਸੂਸ ਕਰਦੇ ਹੋ ਤੁਸੀਂ Punjab ਆ ਕੇ ਖਾਸ ਤੌਰ ਤੇ? ਕਿਉਂਕਿ ਕੱਲ ਜਦ ਮੈਂ ਦੇਖ ਰਿਹਾ ਸੀ, ਕੱਲ ਵਾਲੀਆਂ ਤੁਹਾਡੀਆਂ ਫੀਲਿੰਗਸ ਵੀਡੀਓਜ਼ 'ਚ ਸਾਹਮਣੇ ਆ ਰਹੀਆਂ ਸੀ। ਕੀ ਫੀਲ ਕਰਦੇ ਹੋ ਜਦ ਤੁਸੀਂ Punjab ਦੀ ਧਰਤੀ ਤੇ ਪੈਰ ਰੱਖਦੇ ਹੋ?
Punjab ਤੋਂ ਮੈਂ ਐਨਰਜੀ ਲੈ ਕੇ ਜਾਂਦਾ, ਜਦੋਂ ਵੀ ਮੈਂ ਆਉਣਾ Punjab ਤੋਂ ਐਨਰਜੀ ਲੈ ਕੇ ਜਾਂਦਾ, ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ Punjab ਮੇਰੇ ਨਾਲ ਹੀ ਹੁੰਦਾ।
ਵਾਹ,
ਇਹ Punjab ਦੀ ਮਿੱਟੀ ਹੈ, ਇਹ ਜਿਹੜੀ ਮੇਰੀ ਮਿੱਟੀ ਹੈ, ਇਹ Punjab ਦੀ ਹੈ ਤੇ ਇਹਨੇ Punjab 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ Punjab ਮੇਰੇ ਨਾਲ ਹੀ ਹੈ, ਬਲ- Punjab ਮੇਰੇ ਬਲੱਡ 'ਚ ਹੈ, Punjab ਦੀ ਮਿੱਟੀ ਹੈ। ਜਿੱਥੇ ਜਾਊਂਗਾ, Punjab ਮੇਰੇ ਨਾਲ ਹੈ।
ਕਿਆ ਬਾਤ, ਕਿਆ ਬਾਤ! ਤੇ ਅਹ, ਮੈਂ ਨਾ ਇੱਕ ਚੀਜ਼ ਤੁਹਾਡੀ ਦੋਹਾਂ 'ਚ ਦੇਖੀ, ਕਹਿੰਦੇ ਨਾ ਅਹ, ਮੈਂ ਬਹੁਤ ਮੈਂ ਬਹੁਤ ਨਵਾਂ ਸੀ ਉਸ ਵੇਲੇ ਜਿਸ ਟਾਈਮ ਜੱਟ ਐਂਡ ਜੂਲੀਅਟ ਆਈ ਸੀ। ਮੇਰੇ ਖਿਆਲ ਨਾਲ ਸ਼ਾਇਦ ਮੈਂ ਪਹਿਲੀ ਵਾਰੀ ਤੁਹਾਨੂੰ ਇੰਟਰਵਿਊ ਉਸੇ ਟਾਈਮ ਕੀਤਾ ਸੀਗਾ। ਤੁਸੀਂ ਜਿੱਦਾਂ ਜਿੱਦਾਂ ਸਮੇਂ ਦੇ ਨਾਲ ਵੱਡੇ ਹੋਏ, ਲਾਈਕ ਤੁਸੀਂ ਇਰਰੈਲੇਵੈਂਟ ਨਹੀਂ ਹੋਏ। ਇਸ ਨੂੰ ਰੈਲੇਵੈਂਸ ਨੂੰ ਬਣਾ ਕੇ ਰੱਖਣ ਪਿੱਛੇ ਦੋਹਾਂ ਦਾ ਕੀ ਰਾਜ਼ ਹੈ? ਕਿਵੇਂ ਤੁਸੀਂ ਅੱਜ ਵੀ ਲਾਈਕ ਉਸੇ ਮੁਕਾਮ ਤੇ ਖੜੇ ਹੋ ਤੇ ਉਹ ਕਰ ਰਹੇ ਹੋ? ਪਹਿਲੇ ਆਪ, ਪਹਿਲੇ ਆਪ ਕਰ ਲਓ। ਦੋਨਾਂ ਤੋਂ ਲੈਣਾ ਮੈਂ ਜਵਾਬ, ਮੈਂ ਛੱਡਣਾ ਨਹੀਂ।
ਪਤਾ ਨਹੀਂ, ਸੀਰੀਅਸਲੀ I don't know. ਮਤਲਬ ਕੌਨਸ਼ੀਅਸਲੀ, ਆਰਗੈਨਿਕਲੀ ਹੁੰਦਾ ਹੈ ਸਭ ਕੁਝ। ਐਂਡ ਆਬਵੀਅਸਲੀ ਇਨ ਜੋ ਸੋਸ਼ਲ ਮੀਡੀਆ ਤੇ ਮੈਂ ਕਰਦੀ ਹਾਂ, I'm very much inspired by Diljit ਜੀ। ਉਹ ਤਾਂ ਪਹਿਲੇ ਦਿਨ ਤੋਂ ਹੀ, ਜਦੋਂ ਜੱਟ ਐਂਡ ਜੂਲੀਅਟ ਦੀ ਪ੍ਰਮੋਸ਼ਨ ਅਸੀਂ ਕਰਦੇ ਹੁੰਦੇ ਸੀ, ਤਾਂ ਮਤਲਬ ਇਹਨਾਂ ਨੂੰ ਦੇਖ ਕੇ ਕਿਵੇਂ ਕਿ ਕਿਵੇਂ ਚੀਜ਼ਾਂ ਕਰਦੇ ਆ, ਕਿਵੇਂ ਪੋਸਟ ਕਰਦੇ ਆ। So I've learned a lot from him with social media. ਨਹੀਂ ਤਾਂ ਮੈਨੂੰ ਕੁਝ ਨਹੀਂ ਪਤਾ ਸੋਸ਼ਲ ਮੀਡੀਆ ਬਾਰੇ।
ਤੇ ਦਿਲਜੀਤ, ये बताती नहीं है। ਅੱਛਾ ਦਿਲਜੀਤ, ਆ ਨਹੀਂ ਚੱਲਣਾ ਅੱਜ, ਅੱਜ ਨਹੀਂ, ਪਲੀਜ਼ ਪਲੀਜ਼। ਮਸਾਂ ਹੀ ਮੌਕਾ ਮਿਲਦਾ ਤੁਹਾਨੂੰ ਸੁਣਨ ਦਾ ਸਾਨੂੰ ਏਦਾਂ ਲਾਈਵ ਬਹਿ ਕੇ। ਪਲੀਜ਼, ਕਿਵੇਂ ਰੈਲੇਵੈਂਟ ਰਹਿੰਦੇ ਹੋ ਤੁਸੀਂ?
ਕੀ ਸੀ ਕੁਐਸਚਨ?
ਮੈਂ ਕਿਹਾ ਰੈਲੇਵੈਂਟ ਕਿਵੇਂ ਰਹਿੰਦੇ ਹੋ ਇੰਨੇ ਸਾਲਾਂ ਤੋਂ ਹੁਣ ਤੱਕ ਰੈਲੇਵੈਂਟ ਰਹਿਣਾ?
ਨੀਰੂ ਜੀ ਮੇਰੇ ਤੋਂ ਸੀਨੀਅਰ ਨੇ ਤੇ ਇਹ ਜੋ ਕਰੀ ਜਾਣਗੇ, ਮੈਂ ਪਿੱਛੇ ਪਿੱਛੇ ਉਹੀ ਕਰੀ ਜਾਣਾ।
ਹੂੰ ਆਏ ਹਾਏ ਹਾਏ ਹਾਏ!
ਇਹ ਰੈਲੇ ਇਹ ਜਦੋਂ ਤੱਕ ਇਹ ਨੇ, ਮੈਂ ਵੀ ਉਦੋਂ ਤੱਕ ਹੈਗਾ ਰੈਲੇਵੈਂਟ। ਸੋ ਮੈਂ ਇਹਨਾਂ ਤੋਂ ਲੈਣਾ ਇੰਸਪੀਰੇਸ਼ਨ।
ਓਹੋ, ਹੂੰ
ਤੇ ਹਾਂਜੀ, ਨੀਰੂ ਜੀ ਕਾਪੀ ਪੇਸਟ।
ਬਿਲਕੁਲ। ਇਹਨਾਂ ਨਾਲ ਦੋਨਾਂ ਦੀ ਅ, ਤੁਸੀਂ ਸਾਰਿਆਂ ਨੇ ਕੰਮ ਕੀਤਾ ਇਹਨਾਂ ਨਾਲ, ਤੇ ਅ, ਇੱਕ ਚੀਜ਼ ਜਿਹੜੀ ਅ, ਦਿਲ ਇਲੂਮੀਨਾਤੀ ਟੂਰ ਦੌਰਾਨ ਹੋਈ, ਮੈਂ ਤੁਹਾਨੂੰ ਦੱਸਾਂ, ਮੈਂ ਨਾ ਉਸ ਵੀਡੀਓ ਨੂੰ ਵੇਖ ਕੇ ਇਮੋਸ਼ਨਲ ਹੋ ਗਿਆ ਸੀਗਾ। ਜਦ ਵੈਨਕੂਵਰ ਦਾ ਸ਼ੋਅ ਹੋ ਰਿਹਾ ਸੀ, ਦਿਲਜੀਤ ਦੋਸਾਂਝ ਸਟੇਜ ਤੇ ਸੀ, ਬੜੀ ਭਰਿਆ ਹੋਇਆ ਸਟੇਡੀਅਮ, ਨੀਰੂ ਬਾਜਵਾ ਦੂਰ ਖੜੇ ਨੇ, ਦਿਲਜੀਤ ਦੋਸਾਂਝ ਕਹਿ ਰਹੇ ਨੇ, ਨੀਰੂ ਬਾਜਵਾ ਸਾਡੇ ਵਿੱਚ ਮੌਜੂਦ ਨੇ। I got emotional. I don't want to I want to know ਕਿ ਇਹ ਰਿਸਪੈਕਟ ਹੋਣਾ ਹੈ ਇੱਕ ਦੂਜੇ ਵਾਸਤੇ। ਤੇ ਉਸ ਤੋਂ ਬਾਅਦ ਨੀਰੂ ਅ, ਜਦ ਟ੍ਰੇਲਰ ਲਾਂਚ ਤੇ ਆਏ, ਉਹਨਾਂ ਨੇ ਆਪਣੀ ਭਾਵਨਾ ਦੱਸੀ। ਇਹ ਰਿਸਪੈਕਟ ਹੋਣਾ ਕਲਾਕਾਰਾਂ 'ਚ ਕਿੰਨੀ ਕਿੰਨੀ ਲੋੜ ਹੈ ਇਸ ਦੀ?
ਮੈਨੂੰ ਲੱਗਦਾ ਲੋੜ ਨਹੀਂ ਹੁੰਦੀ, ਜਾਂ ਤਾਂ ਹੁੰਦੀ ਹੈ ਜਾਂ ਨਹੀਂ ਹੁੰਦੀ। ਤੁਸੀਂ ਪੈਦਾ ਨਹੀਂ ਕਰ ਸਕਦੇ ਇਸ ਚੀਜ਼ ਨੂੰ, ਜਾਂ ਤਾਂ ਤੁਹਾਡੇ ਅੰਦਰ ਹੈ ਜਾਂ ਨਹੀਂ ਹੈ। ਮੈਨੂੰ ਲੱਗਦਾ ਪੈਦਾ ਕਰਨ ਦੀ ਲੋੜ ਵੀ ਨਹੀਂ, ਜੇ ਨਹੀਂ ਹੈ ਤਾਂ ਵੀ ਠੀਕ ਹੈ, ਕੋਈ ਗੱਲ ਨਹੀਂ, ਇਹਦੇ ਨਾਲ ਕੁਝ ਬਦਲ ਨਹੀਂ ਜਾਣਾ। ਇਹ ਅੰਦਰ ਤੁਹਾਡੇ ਹੈ ਜਾਂ ਨਹੀਂ ਹੈ। ਸੋ ਤੁਸੀਂ ਜਿੱਦਾਂ ਦੇ ਹੈਗੇ, ਠੀਕ ਹੈ ਉੱਦਾਂ।
ਕਿਆ ਬਾਤ ਹੈ! ਨੀਰੂ, ਉਹ ਮੋਮੈਂਟ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ, ਹੈ ਨਾ? ਤੁਸੀਂ ਖੜੇ ਸੀ, ਸਾਰੇ ਦੇਖ ਰਹੇ ਸੀਗੇ, ਐਂਡ I ਨੋ ਕਿ ਉਹ ਕਿੰਨੀ ਵੱਡੀ ਚੀਜ਼ ਹੁੰਦੀ ਹੈ ਜਦ ਤੁਹਾਡੇ ਨਾਲ ਦਾ ਤੁਹਾਨੂੰ ਅਪਰੀਸ਼ੀਏਟ ਕਰੇਗਾ ਨਾ। ਕਲਾਕਾਰਾਂ ਵਾਸਤੇ ਬਾਕੀ ਸਭ ਕੁਝ ਪਿੱਛੇ ਰਹਿ ਜਾਂਦਾ ਹੈ ਜਦ ਇੱਕ ਛੋਟਾ ਜਿਹਾ ਵੀ ਅਪਰੀਸੀਏਸ਼ਨ ਮਿਲਦਾ ਤਾਂ ਛੋਟੇ ਜਿਹੀ ਵੀ ਕੋਈ ਗੱਲ ਹੁੰਦੀ ਹੈ ਨਾ, ਕਿਉਂਕਿ ਤੁਹਾਨੂੰ ਤਾਂ ਕਰੋੜਾਂ ਲੋਕ ਪਿਆਰ ਕਰਦੇ ਨੇ, ਲੇਕਿਨ ਸਟੇਜ ਦੇ ਉੱਤੇ ਜਦ ਤੁਹਾਡੇ ਕੋ ਸਟਾਰ ਤੁਹਾਨੂੰ ਉਸ ਤਰ੍ਹਾਂ ਦੀ ਗੱਲ ਕਹਿ ਰਹੇ ਨੇ, I want to know that moment. I too got emotional ਯਾਰ।
ਹੈਲੋ, ਓਕੇ, ਹਾਂ, um
Well, ਪਹਿਲਾਂ ਤਾਂ ਮੈਂ ਆਲਰੇਡੀ ਇਮੋਸ਼ਨਲ ਸੀ ਉੱਥੇ ਆ ਕੇ ਐਂਡ ਐਨਰਜੀ ਫੀਲ ਕਰਕੇ ਜੋ ਕੁਝ ਚੱਲ ਰਿਹਾ ਸੀ, ਕਿਉਂਕਿ it's like for first generation Indians, ਅਸੀਂ ਕਾਫੀ ਉੱਥੇ ਰੇਸਿਜ਼ਮ ਫੇਸ ਕੀਤੀ ਹੈ you know growing up.
ਜੀ।
And ਮਤਲਬ ਮੇਰੇ ਹਸਬੰਡ ਦੀ ਇੱਕ ਸਟੋਰੀ, ਉਹਨਾਂ ਦੇ ਜੋ ਗ੍ਰੈਂਡਫਾਦਰ ਆ ਹੀ, ਉਹ ਮੇਰੀ ਬੱਚੀ ਅ, ਬੇਟੀਆਂ ਨੂੰ ਦੱਸ ਦਿੰਦੇ ਆ ਕਿ ਜਦੋਂ ਉਹਨਾਂ ਦੇ ਗ੍ਰੈਂਡਫਾਦਰ ਸਾਹਿਬ ਉਹਨਾਂ ਨੂੰ ਲੈ ਕੇ ਪਾਰਕ ਜਾਂਦੇ ਹੁੰਦੇ ਸੀ ਨਾ, ਕੁਝ ਗੋਰੇ ਆ ਕੇ ਨਾ ਉਹਨਾਂ ਦੀ ਪਗੜੀ ਨੂੰ ਆਏ ਹੱਥ ਲਾ ਕੇ ਮਤਲਬ ਸਿੱਟ ਦਿੰਦੇ ਸੀ ਆਏ, and like he still remembers that till today. ਤਾਂ ਹੀ always stands up for everything. But ਉਸ ਦਿਨ ਜਦੋਂ ਅਸੀਂ ਸਾਰੇ ਉੱਥੇ ਪਹੁੰਚੇ, ਕਿਉਂਕਿ we've grown up seeing that, like we were, ਤੂੰ ਜਾਣ ਕੇ ਕਰਦਾ, we were we were so ਇੰਨੇ ਇਮੋਸ਼ਨਲ ਹੋ ਗਏ ਸੀ ਸਾਰੇ, ਮਤਲਬ ਜੋ ਕਿਉਂਕਿ ਮੈਂ ਕਦੀ ਕਨਸਰਟ ਗਈ ਨਹੀਂ।
I know that. I also cried that day.
ਮੈਂ ਇੱਕ ਕਨਸਰਟ ਸੀ ਪ੍ਰਿੰਸ ਦਾ, ਇੱਕ ਬਰੂਸ ਸਪ੍ਰਿੰਗਸਟੀਨ, ਤੀਜਾ ਮੇਰਾ ਕਨਸਰਟ ਦਿਲਜੀਤ ਜੀ ਦਾ ਸੀ, and I really wanted to go um, and my husband said ਕਿ ਮੈਂ ਤੈਨੂੰ ਕਦੀ ਆਈ ਨਹੀਂ ਦੇਖਿਆ।
Hmm.
I was just like vibing and dancing like you know um, ਮੈਂ ਉਹ ਐਕਸਪੈਕਟ ਨਹੀਂ ਕਰ ਰਹੀ ਸੀ, ਐਂਡ um, ਜਦੋਂ ਉਹਨਾਂ ਨੇ ਉਹ ਮਤਲਬ ਮੇਰੇ ਲਈ ਕਿਹਾ, I was I, of course.
ਮੈਂ really ਹੈ ਨਾ, it was heart touching. It was ਹੈ ਨਾ।
Even my family was crying, so it was it was so beautiful. So again, thank you, thank you.
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਉਹ ਮੋਮੈਂਟਸ ਜਿਹੜੇ ਨੇ ਅ, ਦਿਲਜੀਤ ਭਾਜੀ, ਜਿਹੜੇ ਤੁਸੀਂ ਸਾਨੂੰ ਦਿੱਤੇ ਨੇ ਨਾ ਪਿਛਲੇ ਟਾਈਮ ਦੇ ਵਿੱਚ, ਤੇ ਅ, ਹੁਣ ਨਾ ਹਰ ਪੰਜਾਬੀ ਜਾ ਕੇ ਕਿਤੇ ਵੀ ਨਾ ਗਲੋਬਲ ਸਟੇਜ ਤੇ ਖੜਾ ਹੋ ਕੇ ਜਦ ਕਹਿੰਦਾ ਮੈਂ ਹੂੰ Punjab, ਉਹ ਤੁਹਾਡੇ ਕਰਕੇ ਹੈ। ਐਂਡ ਇਹ ਮੈਂ ਕਹਿਣਾ ਚਾਹੂੰਗਾ, he has made us proud. Please ਮੈਂ ਤਾੜੀਆਂ ਚਾਹੂੰਗਾ ਇਸ ਸ਼ਖਸ ਦੇ ਲਈ, ਕਿਉਂਕਿ ਇਹ ਮੈਂ ਦਿਲ ਤੋਂ ਕਹਿ ਰਿਹਾ, ਕਿਉਂਕਿ ਮੈਨੂੰ ਲੱਗਦਾ ਮੈਂ ਹੁਣ ਤੁਹਾਨੂੰ ਬਹੁਤ ਬਹੁਤ ਪੁਰਾਣ ਤੋਂ ਤੁਹਾਨੂੰ ਫੋਲੋ ਕਰ ਰਿਹਾ, ਤੁਹਾਨੂੰ ਦੇਖਦੇ ਹਾਂ, ਜਾਣਦੇ ਹਾਂ ਆਪਾਂ। ਲਾਈਕ ਜਿਸ ਤਰ੍ਹਾਂ ਦੇ ਨਾਲ ਜਿਸ ਸਟੇਜ ਤੇ ਜਾ ਕੇ ਤੁਸੀਂ ਉਸ Punjab ਦੀ ਗੱਲ ਕਰਦੇ ਹੋ ਨਾ ਕਿ ਇੱਥੇ ਪੰਜਾਬੀ ਆ ਸਕਦੇ ਨੇ, ਇੱਥੇ ਪੰਜਾਬੀ ਕਰ ਸਕਦੇ ਨੇ, ਖਾਸ ਤੌਰ ਤੇ ਨਾ ਜਦ ਤੁਸੀਂ ਬੱਚਿਆਂ ਨੂੰ ਸਟੇਜ ਤੇ ਬੁਲਾਉਂਦੇ ਹੋ, ਮੈਨੂੰ ਲੱਗਦਾ ਕਿ ਉਹ ਚਾਰ ਦੇ ਨਾਲ ਤੁਸੀਂ ਚਾਰ ਕਰੋੜ ਲੋਕਾਂ ਨੂੰ ਸੁਪਨਾ ਦਿਖਾ ਸਕਦੇ ਹੋ ਕਿ ਜੇ ਅੱਜ ਸਟੇਜ ਤੇ ਚੜਾਏ ਨੇ ਨਾ।
You know what, ਕਿਉਂਕਿ ਉਹ representation, sorry, <laughs> ਉਹ representation ਹੈ ਹੀ ਨਹੀਂ ਕਿਸੇ ਕੋਲ।
ਹਾਂ।
ਜਦੋਂ ਅਸੀਂ ਹਿੰਦੀ ਫਿਲਮਾਂ ਵੀ ਦੇਖਦੇ ਹਾਂ ਤਾਂ ਸਾਨੂੰ representation ਕਿਤੇ ਨਜ਼ਰ ਨਹੀਂ ਆਉਂਦੀ। So even me as a child, ਮੈਂ ਕਿਤੇ ਉਹ ਨਹੀਂ ਦੇਖੀ ਕਿ ਮੈਂ ਕਿਹਨੂੰ ਆਈਡਲਾਈਜ਼ ਕਰਾਂ, ਕਿਹਨੂੰ ਫੋਲੋ ਕਰ ਸਕਦੀ ਹਾਂ। ਸੋ ਹੁਣ ਜਦੋਂ ਬੱਚੇ ਇਹਨਾਂ ਨੂੰ ਦੇਖਦੇ ਆ, ਜਿਵੇਂ at the Tonight Show, I mean, we've never seen a Punjabi, a Sardar, an Indian, ਕੋਈ ਵੀ ਮਤਲਬ on that stage. ਆਪਣੇ T V ਅਸੀਂ ਸਾਰੇ ਦੇਖਦੇ ਹਾਂ the Tonight Show. Everybody watches, especially like ਮੇਰੀ ਕੁੜੀ ਅੱਠ ਸਾਲ ਦੀ ਆ, she especially school we C, but she stayed up. She said, "I want to see Diljit uncle, I want to see him." And it's like, ਤੇ ਉਹ ਵੀ ਮਤਲਬ ਸਕੂਲ ਗਈ ਕਿ yeah, you know, Punjabi ਆ ਗਏ ਹੋਏ, like ਉੱਥੇ ਸਾਰੇ ਗੋਰੇ ਆ, you know, but she went to school like that. So that's what he's given. Even ਮਤਲਬ ਜਿਹੜੀ ਨਵੀਂ ਜਨਰੇਸ਼ਨ ਆ, ਇੱਕ representation ਜੋ ਕਿ ਸ- ਇੱਕ ਆਇਡੈਂਟੀਟੀ, ਮੈਂ ਜ਼ਿਆਦਾ ਬੋਲ ਗਈ, thank you.
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਤੇ ਦਿਲਜੀਤ ਵੀਰ, ਜਿੱਦਾਂ ਇਹਨਾਂ ਨੇ ਗੱਲ ਕਹੀ ਨਾ, ਉਹ ਜਸਟ ਸਟੇਜ ਤੇ ਬੱਚਿਆਂ ਨੂੰ ਬੁਲਾਉਂਦੇ ਹੋ, ਮੈਂ ਜਾਣਨਾ ਚਾਹੂੰਗਾ ਉਹ ਐਨਰਜੀ ਟ੍ਰਾਂਸਫਰ ਹੀ ਕਹਿੰਦੇ ਉਹ ਸਭ ਤੋਂ ਪਿਓਰੈਸਟ ਐਨਰਜੀ ਹੁੰਦੀ ਹੈ ਜਦ ਉਹਨਾਂ ਦੀ ਪੱਗ ਨੂੰ ਤੁਸੀਂ ਚੁੰਮਦੇ ਹੋ ਜਾਂ ਉਹ ਮੈਂ ਕਹਿੰਦਾ ਕਿੰਨੀ ਵਾਰੀ ਇਮੋਸ਼ਨਲ ਕਰ ਚੁੱਕੇ ਤੁਸੀਂ ਦਿੱਲੀ ਇਲੂਮੀਨਾਟੀ ਟੂਰ ਦੀ ਜਿੰਨੀ, ਕਿਉਂਕਿ ਅਸੀਂ ਅਸੀਂ ਕੈਨੇਡਾ ਤਾਂ ਨਹੀਂ ਰਹਿੰਦੇ, ਵੀਜ਼ਾ ਲਵਾ ਦੋਗੇ ਤੁਸੀਂ ਆ ਜਾਵਾਂਗੇ।
ਆ ਕੈਨੇਡਾ ਵਾਲੀ।
ਅੱਛਾ,
ਨਹੀਂ, ਬਿਲਕੁਲ ਨੀਰੂ ਜੀ ਨੇ ਸਹੀ ਕਿਹਾ ਕਿ ਜਿਹੜੇ ਬੱਚੇ ਆ, ਜਿਹੜੇ ਘਰੇ ਵੀ ਬੈਠੇ ਆ, ਉਹ ਜਦੋਂ ਦੇਖਦੇ ਆ ਕਿ ਇਹ ਹੋ ਗਿਆ, ਜਿਮੀ ਫੈਲਨ ਸ਼ੋਅ ਹੋ ਗਿਆ, ਤਾਂ ਇਹ ਹੁਣ ਅਸੀਂ ਵੀ ਕਰ ਸਕਦੇ ਹਾਂ, ਇਹ ਕੋਈ ਇਹ ਅਸੀਂ ਇਸ ਤੋਂ ਅੱਗੇ ਜਾਵਾਂਗੇ। ਸੋ ਮੈਨੂੰ ਲੱਗਦਾ ਪੰਜਾਬੀ ਦਾ ਡਿਊ ਸੀ ਇਹ। ਲੈਟਿਨ ਆਰਟਿਸਟ ਪਹੁੰਚ ਗਏ ਸੀ ਸਾਰੇ, ਐਫਰੋ ਆਰਟਿਸਟ ਪਹੁੰਚ ਗਏ ਸੀ, ਪੰਜਾਬੀ ਨਹੀਂ ਸੀ ਹਲੇ ਉੱਥੇ ਪਹੁੰਚੇ। ਸੋ ਮੈਨੂੰ ਲੱਗਦਾ ਪੰਜਾਬੀ ਦਾ ਡਿਊ ਸੀ ਔਰ punjabi music ਮੈਨੂੰ ਲੱਗਦਾ ਹਾਲੇ ਜੋ ਮੈਂ ਸੋਚ ਕੇ ਬੈਠਾ, ਹਾਲੇ ਬਹੁਤ ਕੁਝ ਸੋਚ ਕੇ ਬੈਠਾ, ਜੇ ਮਹਾਰਾਜ ਕਿਰਪਾ ਕਰਨ।
I can believe it, ਕਿਉਂਕਿ ਲਾਸਟ ਟਾਈਮ ਤੁਸੀਂ ਕਿਹਾ ਸੀਗਾ, ਹਜੇ ਤਾਂ ਮੈਂ ਸੋਚ ਲਿਆ ਆ।
Yeah.
And big applause to your team also ਕਿ ਜੋ ਤੁਸੀਂ ਕਰ ਰਹੇ ਹੋ ਸਾਰੇ।
No, thank you, thank you.
ਤੇ ਅਹ, ਜਿੱਦਾਂ ਨਾ ਆਉਂਦਿਆਂ ਹੀ ਬੀ ਐਨ ਸ਼ਰਮਾ ਸਾਹਿਬ ਨੇ ਤੁਹਾਡੇ ਬਾਰੇ ਗੱਲ ਕਹੀ ਨਾ ਕਿ ਤੁਸੀਂ ਪੰਜਾਬੀ ਫਿਲਮ ਕਰ ਲਿਆ ਕਰੋ, ਉਹ ਵੱਡੀ ਹੋ ਜਾਂਦੀ ਹੈ। ਤੇ ਮੈਂ ਕਹਿ ਸਕਦਾ ਕੁਝ ਕਿਰਦਾਰ ਐਸੇ ਨੇ ਜਿਹੜੇ ਐਸੇ ਹੋ ਗਏ ਨੇ ਜਿਹੜੇ ਸਾਡੇ ਦਿਲ 'ਚ ਬਹੁਤ ਵੱਡੇ ਨੇ, ਛੋਟਾ ਜਿਹਾ ਪਾਰਟ ਬਟ ਦਿਲ 'ਚ ਰਾਜ ਕਰਨ ਵਾਲੇ, ਜਿਵੇਂ ਸ਼ੈਂਪੀ ਦੇ ਡੈਡੀ। ਅੱਜ ਜਦ ਸਰ ਪਹੁੰਚੇ ਨਾ, ਮੈਂ ਨਾ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਉਹ ਨਾ ਆਈਕੋਨਿਕ ਤੇ ਲੈਜੈਂਡਰੀ ਕਿਰਦਾਰ ਹੈ ਸਰ, ਅੱਜ ਵੀ ਲੋਕ ਮਿਲਦੇ ਹੋਣਗੇ ਨਾ, ਕਹਿੰਦੇ ਹੋਣਗੇ ਹੈ ਨਾ ਸ਼ੈਂਪੀ ਦੇ ਡੈਡੀ।
ਹਲੋ, ਅੱਛਾ, ਲੋਕੀ ਤਾਂ ਕਹਿੰਦੇ ਸ਼ੈਂਪੀ ਦਾ ਡੈਡੀ, ਪਰ ਮੈਂ ਤਿੰਨੋਂ ਫਿਲਮਾਂ ਦੇ ਵਿੱਚ ਡਾਇਰੈਕਟਰ ਸਾਹਿਬ ਨੂੰ ਪੁੱਛਿਆ ਕਿ ਮੇਰੇ ਕੈਰੈਕਟਰ ਦਾ ਨਾਂ ਕੀ ਹੈ। ਹਲੇ
ਯਾਰ ਸੱਚੀ ਕੀ ਹੈ ਕੈਰੈਕਟਰ?
ਹਲੇ ਤੱਕ ਨਾਂ ਨਹੀਂ ਉਹਨਾਂ ਨੇ ਕਿਸੇ ਨੇ ਰੱਖਿਆ ਹੀ ਨਹੀਂ ਸੀ, ਬਸ ਸ਼ੈਂਪੀ ਦਾ ਡੈਡੀ। ਅੱਛਾ ਚਲੋ ਛੱਡੋ ਸ਼ੈਂਪੀ ਸ਼ੈਂਪੀ ਨੂੰ, ਹਰ ਡੈਡੀ ਨੂੰ। ਇੱਕ ਹਿੰਦੀ ਦਾ ਮੁਹਾਵਰਾ ਹੈ ਕਿ ਹਾਥੀ ਕੇ ਪਾँव में सबका ਪਾँव। ਦਲਜੀਤ ਉਹ ਹਾਥੀ ਹੈ,
ਕੀ ਬਾਤ ਹੈ, ਕੀ ਬਾਤ, ਕੀ ਬਾਤ,
ਇਹ ਉਹ ਹਾਥੀ ਹੈ।
ਨਹੀਂ ਨਹੀਂ ਸਰ, ਤੁਸੀਂ ਵੱਡੇ ਹੋ। ਨਹੀਂ ਨਹੀਂ ਨਹੀਂ।
ਇਹਦੇ ਨਾਲ ਅਸੀਂ ਲੋਕ ਸਾਰੇ ਦੇਖੋ, ਮੈਂ ਤਾਂ ਜਿੱਦਾਂ ਨੀਰੂ ਜੀ ਕਹਿ ਰਹੇ ਹੈ ਕਿ ਇਨਸਪਾਇਰ ਹੋਏ, ਸਾਰਾ ਹਿੰਦੁਸਤਾਨ, ਪੂਰੀ ਦੁਨੀਆ ਇਸ ਵੇਲੇ ਇਨਸਪਾਇਰ ਹੋ ਰਹੀ ਹੈ। ਖਾਸੀਅਤ ਦੇਖੋ ਕੀ ਹੈ ਇਸ ਬੰਦੇ ਦੀ, ਇਹਨੇ ਬੰਬੇ ਦੀਆਂ ਫਿਲਮਾਂ ਬੰਦ ਕਰਵਾਤੀਆਂ, ਕੱਲਾ ਸਰਦਾਰ ਗੱਜ ਰਿਹਾ।
ਕੀ ਬਾਤ ਹੈ,
ਔਰ ਸਲਮਾਨ, ਸ਼ਾਹਰੁਖ ਕਿੱਥੇ ਹੈ ਇਸ ਵੇਲੇ?
Very good sir.
ਇਹ ਹੁਣ ਉਹਨਾਂ ਦੀ ਜ਼ਰੂਰਤ ਬਣ ਗਿਆ ਹਿੰਦੀ ਫਿਲਮਾਂ ਦੀ। ਔਰ ਜੋ ਵੀ ਇਹਨਾਂ ਦੇ ਉਹ ਸੀਗੀ ਜਿਹੜੀ ਚਮਕੀਲਾ।
ਬਿਲਕੁਲ
ਦੇਖੋ, ਜੇ ਸਾਡੇ ਹੀਰੋ ਵਾਸਤੇ ਫਿਲਮਾਂ ਲਿਖੀਆਂ ਜਾ ਰਹੀਆਂ, ਇਹਨਾਂ ਵਾਸਤੇ ਕੈਰੈਕਟਰ ਲਿਖੇ ਜਾ ਰਹੇ ਹੈ, ਤੇ ਬਹੁਤ ਵੱਡੀ ਗੱਲ ਹੈ।
ਬਿਲਕੁਲ
ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ ਯਾਰ ਤੇਰੇ ਤੇ, ਕਮਾਲ ਹੈ, ਕਮਾਲ ਹੈ।
ਬਿਲਕੁਲ।
ਔਰ ਔਰ ਫਿਰ ਉਸੀ ਤਰ੍ਹਾਂ ਉਸੀ ਬਾਣੇ ਵਿੱਚ, ਉਸੀ ਸਿੱਖੀ ਸਿਦਕ ਵਿੱਚ ਰਹਿਣਾ ਬਹੁਤ ਵੱਡੀ ਗੱਲ ਹੈ। ਦੋਸਤੋ, ਆਪਾਂ ਜ਼ਰਾ ਥੋੜਾ ਜਿਹਾ ਉੱਚੇ ਉੱਠਦੇ ਹਾਂ, ਫਿਰ ਕਹਿੰਦੇ ਬਾਲ ਕਟਾ ਲਈਏ ਤਾਂ ਸ਼ਾਇਦ ਸਾਨੂੰ ਹਿੰਦੀ ਫਿਲਮਾਂ ਮਿਲਣਗੀਆਂ ਜਾਂ ਕੁਝ ਇਸ ਤਰ੍ਹਾਂ ਹੋਏਗਾ। ਇੱਕ ਜਸਪਾਲ ਭੱਟੀ ਸੀਗੇ ਜਿਨ੍ਹਾਂ ਨੇ ਸਰਦਾਰ ਰਹਿ ਕੇ ਸਰਦਾਰ ਬਣ ਬਣੇ ਰਹੇ, ਔਰ ਉਸੀ ਤਰ੍ਹਾਂ ਇਹ ਦਲਜੀਤ ਦੋਸਾਂਝ ਜੀ ਹੈ।
ਕੀ ਬਾਤ!
ਇਹ ਜਿਹੇ ਜਿਹਾ ਸਰਦਾਰ ਅਸੀਂ ਇੱਥੋਂ ਭੇਜਿਆ ਸੀਗਾ, ਉਹ ਜਿਹਾ ਹੀ ਨਿਰੋਲ ਸਰਦਾਰ ਇਸ ਵੇਲੇ ਹੈ, ਚਾਹੇ ਇਹ ਦੁਨੀਆ ਦੇ ਕਿਸੇ ਵੀ ਲੈਵਲ ਤੇ ਪੁੱਜਦਾ ਹੈ। ਇਹਨਾਂ ਨੇ ਜਿਸ ਤਰ੍ਹਾਂ ਕਿਹਾ ਹੈ, ਪੰਜਾਬੀਆਂ ਦਾ ਮਾਣ ਵਧਾਇਆ, ਸਾਡਾ ਮਾਣ ਵਧਾਇਆ। ਔਰ ਜੋ ਇੰਨੀ ਖਲਕਤ ਦਾ, ਜੋ ਇੰਨੇ ਸੰਸਾਰ ਦਾ, ਇੰਨੇ ਜੀਵਾਂ ਦਾ ਮਾਣ ਵਧਾਉਂਦਾ ਹੈ, ਗੁਰੂ ਮਹਾਰਾਜ ਉਹਦਾ ਮਾਣ ਆਪਣੇ ਆਪ ਹੀ ਵਧਾਉਂਦੇ ਰਹਿੰਦੇ ਹੈ।
ਬਿਲਕੁਲ, ਤੇ ਅਸੀਂ ਅਸੀਂ ਤਾਂ ਹੀ ਸਰ ਦਿਲੋਂ ਕਹਿੰਦੇ ਹਾਂ ਕਿ ਦਿਲਜੀਤ ਸਾਡਾ ਮਾਣ ਹੈ। ਅਸੀਂ ਹੁਣ ਕਹਿੰਦੇ ਨਾ ਕਿ ਹੁਣ ਬਾਹਰ ਜਾ ਕੇ ਮੈਂ ਲਾਈਕ ਟਰੈਵਲ ਬਹੁਤ ਕਰਦਾ ਤੇ ਮੈਨੂੰ ਉੱਥੋਂ ਇੱਕ ਕਿਸੇ ਨੂੰ ਅਹ, ਮੈਂ ਮੈਸੇਜ ਕੀਤਾ, ਕਹਿੰਦਾ, "कहाँ से हो आप?" ਮੈਂ ਕਿਹਾ, "Punjab से।" "अच्छा, जहाँ से दिलजीत दोसांझ है।" And this recently happened with me. ਤੇ ਉਹ ਚੀਜ਼ ਮੈਂ ਚਾਹੁੰਦਾ ਕਿ ਐਸੇ ਤਰ੍ਹਾਂ ਬਣੀ ਰਵੇ ਤੇ ਸਾਨੂੰ ਮਾਣ ਹੈ ਕਿ ਅਸੀਂ ਤੁਹਾਡੇ ਨਾਲ ਗੱਲ ਕਰ ਪਾਉਂਦੇ ਹਾਂ।
ਬੀ ਐਨ ਸ਼ਰਮਾ ਜੀ ਬਹੁਤ ਵੱਡੇ ਆਰਟਿਸਟ ਨੇ। ਕਈ ਵਾਰੀ ਆਪਣੇ ਬੰਦੇ ਨੂੰ ਪਿਆਰ ਵਿੱਚ ਕਈ ਵਾਰੀ ਥੋੜਾ ਜ਼ਿਆਦਾ ਬੰਦਾ ਕਹਿ ਜਾਂਦਾ ਹੈ।
ਕੁਝ ਜ਼ਿਆਦਾ ਨਹੀਂ ਬੋਲਿਆ,
ਮੈਂ ਮੈਂ ਕੋਈ ਮੈਂ ਮਾਫੀ ਚਾਹਾਂਗਾ ਕਿਸੇ ਦੇ ਅਹ, ਸ਼ਾਨ ਦੇ ਖਿਲਾਫ।
but we are not sorry for it.
ਬਹੁਤ ਹੀ ਪਿਆਰੇ ਆਰਟਿਸਟ ਨੇ। ਅਸੀਂ ਬਹੁਤ ਦੇਖਦੇ, ਸਾਡੇ ਤੋਂ ਬਹੁਤ ਪਹਿਲਾਂ ਅਸੀਂ ਸਿੱਖਦੇ ਆਏ ਦੇਖ ਕੇ ਬੀ ਐਨ ਔਰ ਜਿਹੜੇ ਹਾਥੀ ਦੇ ਪੈਰ ਵਾਲੀ ਗੱਲ ਹੈ, ਉਹ ਐਕਚੁਅਲੀ ਬੀ ਐਨ ਸ਼ਰਮਾ ਜੀ ਔਰ ਹੋਰ ਸਾਡੇ ਜਿਹੜੇ ਫਿਲਮ ਦੇ ਵੱਡੇ ਆਰਟਿਸਟ ਹੈ ਤੇ ਉਹਨਾਂ ਸਾਰਿਆਂ ਲਈ ਹੈ। ਅਸੀਂ ਮਿਸ ਕਰ ਰਹੇ ਇਸ ਵਾਰੀ ਜਸਵਿੰਦਰ ਭੱਲਾ ਸਰ ਨੂੰ, ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਉਹ ਇਸ ਫਿਲਮ ਵਿੱਚ ਨਹੀਂ ਆ ਸਕੇ।
ਬਿਲਕੁਲ
ਅਸੀਂ ਬਹੁਤ ਕੋਸ਼ਿਸ਼ ਕੀਤੀ ਅ, ਭੱਲਾ ਸਰ ਨੂੰ ਵੀ ਲੈ ਕੇ ਆਉਣ ਦੀ, ਬਟ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਉਹ ਨਹੀਂ ਆ ਪਾਏ। ਪਰ ਇਹ ਸਾਡੇ ਬੜੇ ਪਿਆਰੇ ਆਰਟਿਸਟ ਨੇ ਔਰ ਸੀਨੀਅਰ ਆਰਟਿਸਟ ਨੇ ਔਰ ਅਸੀਂ ਬੜੀ ਰਿਸਪੈਕਟ ਕਰਦੇ ਹਾਂ ਸਾਰਿਆਂ ਦੀ, ਤੇ ਸਾਡੇ ਵੱਲੋਂ ਕੋਈ ਉੱਚਾ ਨੀਵਾਂ ਬੋਲ ਬੋਲਿਆ ਗਿਆ ਹੋਵੇ ਤਾਂ ਮਾਫੀ ਜੀ, ਮਾਫੀ।
ਤੇ ਅ, ਜੈਸਮਿਨ, ਜਦ ਐਡੇ ਵੱਡੇ ਕੈਰੀਕੇਚਰ ਦੇ ਆਰਟਿਸਟ ਹੁੰਦੇ ਨੇ, ਹੈ ਨਾ, ਹਰ ਪਾਸੇ ਹਰ ਕੋਈ ਆਪਣਾ ਮਹਾਰਤ ਰੱਖਦਾ ਹੈ, ਹੈ ਨਾ, ਔਰ ਕਈ ਸੀਨਸ ਐਸੇ ਹੁੰਦੇ ਜਿਹ 'ਚ ਸਾਰੇ ਹੋਣ, ਉੱਥੇ ਆਪਣੇ ਆਪ ਨੂੰ ਸਾਂਭਣਾ, ਹੈ ਨਾ, ਇੱਕ ਐਕਟਰ ਲਈ ਕਹਿੰਦੇ ਨਾ ਉਹ ਲੈਜੈਂਡਰੀ ਆਪਣੇ ਲਈ ਹੋ ਜਾਂਦਾ ਹੈ ਕਿ ਯਾਰ ਮੈਂ ਕਰ ਲਿਆ। ਉਹ ਕੋਈ ਮੋਮੈਂਟ ਯਾਦ ਹੈ ਜਦ ਕੋਈ ਸੀਨ ਹੋ ਰਿਹਾ ਸੀ, ਤੁਸੀਂ ਕਿਹਾ ਕਿ ਹਾਂ, ਹੁਣ ਮੈਂ ਸਾਂਭਣਾ, ਤਾਂ ਤੁਸੀਂ ਬਹੁਤ ਵਧੀਆ ਪਰਫਾਰਮ ਆਪਣੇ ਲਈ ਕੀਤਾ?
ਹਰ ਵਾਰੀ ਇਹ ਹੁੰਦਾ ਹੈ because ਅਸੀਂ ਅ, ਜਿਵੇਂ ਮੈਂ ਕਹਿ ਰਹੀ ਹਾਂ ਕਿ ਮੇਰਾ ਤਾਂ ਡ੍ਰੀਮ ਹੀ ਡ੍ਰੀਮ ਕਮ ਟਰੂ ਮੋਮੈਂਟ ਸੀਗਾ ਇਹਨਾਂ ਦੇ ਸਾਹਮਣੇ ਆਉਣ ਦਾ, ਬਟ ਪੂਰਾ ਟਾਈਮ ਅਸੀਂ ਉਹ ਬਬਲ 'ਚ ਨਹੀਂ ਰਹਿ ਸਕਦੇ।
ਨਿਊ ਕਮਰਸ ਆ, ਸਾਡਾ ਏਮ ਮੈਟਰ ਕਰਦਾ ਹੈ। ਤੇ ਜੇ ਮੈਂ ਏਮ ਰੱਖਿਆ ਹੈ ਕਿ ਜਿੱਥੇ ਇਹ ਪਹੁੰਚੇ ਹੈ, ਮੈਂ ਉਹਨਾਂ ਦੇ ਵਾਂਗ ਹੀ ਆਪਣੇ ਆਪ ਨੂੰ ਐਸਟੈਬਲਿਸ਼ ਕਰਾਂ, ਜਿੰਨਾ ਲੋਕੀ ਇਹਨਾਂ ਨੂੰ ਪਿਆਰ ਦਿੰਦੇ ਆ ਓਨਾ ਹੀ ਮੈਨੂੰ ਪਿਆਰ ਦੇਣ, ਤਾਂ ਹਰ ਸੀਨ ਜਾਂ ਹਰ ਦਿਨ ਜਦੋਂ ਮੈਂ ਸੈੱਟ ਤੇ ਜਾਣਾ ਆ, ਮੈਂ ਆਪਣੇ ਆਪ ਨੂੰ ਸਾਬਿਤ ਤਾਂ ਕਰਨਾ ਹੀ ਆ, ਉਹ ਬਹੁਤ ਜ਼ਰੂਰੀ ਆ। ਪਰ ਇੱਕ ਮੇਰੀ ਵੈਸੇ ਮੈਂਟੈਲਿਟੀ ਆ ਕਿ ਜਦੋਂ ਤੁਸੀਂ ਸੈੱਟ ਤੇ ਜਾਂਦੇ ਹੋ, ਸੈੱਟ ਬਾਹਾਂ ਖੋਲ੍ਹ ਕੇ ਤੁਹਾਨੂੰ ਕਹਿੰਦਾ ਕਿ ਆ ਇੱਥੇ ਆ ਕੇ ਆਪਣਾ ਖੁਸ਼ੀ ਗਮ ਸਭ ਛੱਡ ਦੇ ਤੇ ਬਸ ਪਰਫੋਰਮ ਕਰ। ਤੇ ਮੈਂ ਉਹੀ ਦਿਮਾਗ 'ਚ ਰੱਖਦੀ ਸੀ ਜਦੋਂ ਇਹਨਾਂ ਦੇ ਸਾਹਮਣੇ ਆ ਗਏ। ਐਕਸਾਈਟਮੈਂਟ ਜੋ ਸੀ ਉਹ ਸੀ ਪਿੱਛੇ, ਪਰ ਜਦੋਂ ਕਿਰਦਾਰ ਨਿਭਾਉਣਾ ਸੀ, ਸਿਰਫ ਕਿਰਦਾਰ ਨਿਭਾਉਣਾ ਸੀ। ਐਂਡ ਆਬਵੀਅਸਲੀ ਮੈਂ ਤਾਂ ਇਹਨਾਂ ਦੇ, ਤੁਸੀਂ ਕਹਿ ਰਹੇ ਹੋ ਕਿ ਇਹੋ ਜਿਹਾ ਮੋਮੈਂਟ ਜਿੱਥੇ ਮੈਂ ਇਹਨਾਂ ਦੇ ਉਹ ਕਰ ਲਿਆ ਕਿ you know dominate ਕਰ ਲਿਆ ਹੋਵੇ, ਇੱਦਾਂ ਦਾ ਤਾਂ ਮੇਰੇ ਦਿਮਾਗ 'ਚ ਸੀਗਾ ਨਹੀਂ। ਮੈਨੂੰ ਬਸ ਇਹ ਸੀ ਕਿ ਇਹ ਆਰਟਿਸਟ ਮੇਰੇ ਨਾਲ ਆ, ਇਹਨਾਂ ਦੀ ਪਰਫਾਰਮੈਂਸ ਨੂੰ ਮੈਂ ਜਸਟੀਫਾਈ ਕਰ ਸਕਾਂ, ਕਿਤੇ ਮੇਰੇ ਕਰਕੇ ਇਹਨਾਂ ਦਾ ਜਿਹੜਾ ਸੀਨ ਆ ਉਹ ਕਿਤੇ ਹਲਕਾ ਨਾ ਪੈ ਜਾਏ ਜੋ ਵੀ। ਤਾਂ ਮੈਂ ਹਰ ਦਿਨ ਆਪਣਾ ਬਹੁਤ ਸਟਰੋਂਗ ਮਾਈਂਡਸੈਟ ਲੈ ਕੇ ਜਾਂਦੀ ਸੀ। ਐਂਡ ਦੋਨਾਂ ਦੀ ਖਾਸੀਅਤ ਇਹ ਹੈ, ਉਹ ਤੁਹਾਨੂੰ ਇੰਨਾ ਜ਼ਿਆਦਾ ਕੰਫਰਟੇਬਲ ਫੀਲ ਕਰਾਉਂਦੇ ਆ, ਇੰਨਾ ਵਾਰਮ ਰਹਿੰਦਾ ਸੀ ਐਨਵਾਇਰਮੈਂਟ ਕਿ ਤੁਹਾਨੂੰ ਲੱਗਦਾ ਹੀ ਨਹੀਂ ਹੈ ਕਿ ਤੁਸੀਂ ਨਵੇਂ ਹੋ, ਤੇ ਆਪਣੇ ਆਪ ਪਰਫਾਰਮੈਂਸ ਵੀ ਨਿਕਲਦੀ ਹੈ। ਜਦੋਂ ਨੀਰੂ ਮੈਮ ਸਾਹਮਣੇ ਹੁੰਦੇ ਆ, ਮਨ ਕਰਦਾ ਹੈ ਹੋਰ ਪਰਫਾਰਮ ਕਰਨ ਦਾ, ਵਧੀਆ ਤਰੀਕੇ ਨਾਲ ਡਾਇਲੌਗ ਡਿਲੀਵਰੀ ਕਰਨ ਦਾ, ਐਵਰੀਥਿੰਗ। ਤੇ ਜਦੋਂ ਦਿਲਜੀਤ ਸਰ ਸਾਹਮਣੇ ਹੁੰਦੇ ਆ ਤਾਂ ਇੱਕ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ, ਤੇ ਉਸ ਜ਼ਿੰਮੇਵਾਰੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਤੇ ਉਸ ਟਾਈਮ ਬਸ ਮੈਂ ਆਪਣਾ ਕਿਰਦਾਰ ਨਿਭਾਇਆ, ਤੇ ਡੋਮੀਨੇਟ ਤਾਂ ਦੂਰ ਦੀ ਗੱਲ ਹੈ, ਮੈਂ ਇਹਨਾਂ ਦੇ ਨੇੜੇ ਵੀ ਆ ਕੇ ਪਰਫਾਰਮ ਕੀਤਾ ਹੋਵੇ ਤਾਂ ਮੈਂ ਬਹੁਤ ਖੁਸ਼ ਹਾਂ।
ਕੀ ਬਾਤ ਹੈ, ਕੀ ਬਾਤ ਹੈ,
ਕੱਲ੍ਹ ਨੂੰ ਕੋਈ ਵੀ ਮੈਨੂੰ ਕਹਿ ਦੇ, ਵੈਸੇ ਮੈਨੂੰ ਬਹੁਤ ਲੋਕੀ ਕਹਿੰਦੇ ਕਿ ਬਾਜਵਾ ਬਾਜਵਾ ਹੈ ਤੇ ਤੁਸੀਂ you know ਕਦੇ ਕੋਈ ਰਿਲੇਸ਼ਨ ਬਣਾ ਦਿੰਦੇ ਆ ਕੁਛ। ਮੈਂ ਤਾਂ ਕਹਿੰਦੀ ਹਾਂ ਕਿ ਨੀਰੂ ਬਾਜਵਾ ਮੈਮ ਦੇ ਜਿੰਨਾ ਹੀ ਜਿਵੇਂ ਕੰਮ ਕਰ ਲਾਂ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੋਊਗੀ ਕਿ ਮੈਂ ਬਾਜਵਾ ਨਾਂ ਵੀ ਉਹ ਰੱਖਾਂ।
ਕੀ ਬਾਤ ਹੈ, ਕੀ ਬਾਤ ਹੈ।
Thank you.
ਤੇ ਤੁਹਾਡੇ ਦੋਨਾਂ ਦਾ ਜਿਹੜਾ ਕੰਬੀਨੇਸ਼ਨ ਕਮਾਲ ਹੈ, ਹੈ ਨਾ? ਔਰ ਤੁਹਾਡੇ ਅਹ, ਜਿਵੇਂ ਮੈਂ ਬਹੁਤ ਪੁਰਾਣਾ ਜਾਣਦਾ ਕਿ ਤੁਸੀਂ ਸੈੱਟ ਤੇ ਵੀ ਓਨਾ ਕੁ ਇੰਟਰੈਕਟ ਕਰਦੇ ਹੋ, ਦੋਨੋਂ ਬਹੁਤ ਇੰਟਰੋਵਰਟ ਹੋ, ਬਟ ਵਨ ਥਿੰਗ ਜਿਹੜੀ ਤੁਸੀਂ ਦੋਹੋਂ, ਤੁਸੀਂ ਦਿਲਜੀਤ 'ਚ ਦੇਖਦੇ ਹੋ ਤੇ ਤੁਸੀਂ ਨੀਰੂ 'ਚ ਦੇਖਦੇ ਹੋ, ਜਿਹੜੀ ਯੂਨੀਕ ਹੈ, ਤੁਹਾਨੂੰ ਕਿਸੇ ਹੋਰ ਐਕਟਰ 'ਚ ਨਹੀਂ ਦਿਖਦੀ, ਉਹ ਕੀ ਹੈ? ਇੱਕ ਕਰੋੜ ਦਾ ਸਵਾਲ।
No, she's actually she's brilliant. ਮਤਲਬ very
Neeru ਕਹਿ ਰਹੇ, ਨੀਰੂ ਕਹਿੰਦੇ ਇਹ ਗੱਲ ਮਾਈਕ ਤੇ ਬੋਲੋ।
she's the only one.
Amazing.
She is the only one. The queen Neeru Bajwa.
ਹਾਏ, ਕੀ ਬਾਤ ਹੈ। Neeru, now the answer has to be better, huh?
No, ਮੈਨੂੰ ਮਤਲਬ ਹਰ ਇੰਟਰਵਿਊ 'ਚ ਪੁੱਛਦੇ ਆ ਕਿ who's your favorite co-star? So Sorry. But Diljit Dosanjh is here and I have utmost respect. ਸਾਰਿਆਂ ਲਈ ਬਹੁਤ ਪਿਆਰ and respect. But ਜੋ ਮੈਂ ਇਹਨਾਂ ਲਈ ਫੀਲ ਕਰਦੀ ਹਾਂ, I, I, I just, it's, it's genuine. ਜੋ ਉਹਨਾਂ ਨਾਲ ਮਤਲਬ ਕੰਮ ਕਰਕੇ ਜੋ ਅ, ਮੈਂ ਪਰਫਾਰਮ ਕਰਦੀ ਹਾਂ, ਜੋ ਮੈਂ ਲੱਗਦੀ ਹਾਂ, I, I can't describe it. It's just different and he's, yeah, he's magic. I mean, he's magical.
ਕਮਾਲ ਦੀ ਗੱਲ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮਤਲਬ ਕੋਈ ਇੱਕ ਮੈਜਿਕ ਆ, that's him, magical.
ਬਿਲਕੁਲ, ਤੇ ਉਹ ਮੈਜਿਕ ਸਾਨੂੰ ਦਿਖਦਾ ਵੀ ਹੈ। ਤੇ ਦੋ ਪ੍ਰੋਡਿਊਸਰਸ ਆਪਸ ਵਿੱਚ ਡਿਸਕਸ ਕਰ ਰਹੇ ਸੀ, ਉਹ ਸਕਰੀਨਾਂ ਮਿਲ ਗਈਆਂ ਜਿਹੜੀਆਂ ਮਿਲਣੀਆਂ ਸੀ? ਅੱਛਾ, ਉਹ ਸੌ ਕਰੋੜ ਹੋ ਗਿਆ। ਆਈ ਡਿਸਕਸ਼ਨ ਚੱਲ ਰਿਹਾ ਸੀ ਸਨੀ ਵੀਰੇ।
ਨਹੀਂ ਨਹੀਂ ਮੈਂ ਨਹੀਂ, ਪ- ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, Punjab ਮੈਨੂੰ ਹੋ ਗਏ ਪੰਦਰਾਂ ਕੁ ਸਾਲ ਕੰਮ ਕਰਦੇ ਨੂੰ ਪੰਜਾਬੀ ਸਿਨੇਮਾ ਦੇ ਵਿੱਚ। ਪੰਜਾਬੀ ਸਿਨੇਮਾ ਨੇ ਬਹੁਤ ਗਰੋ ਕੀਤਾ ਹੈ ਔਰ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈਗਾ ਆਪਣੇ ਮੀਡੀਆ ਦਾ ਹੈ। ਜਦੋਂ ਵੀ ਕੋਈ ਅ, ਆਪਾਂ ਪ੍ਰੈਸ ਕਾਨਫਰੰਸ ਕਰਦੇ ਹਾਂ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਉਹਨੂੰ ਕਵਰੇਜ ਕਰਦੇ ਹੋ, ਕਿਉਂਕਿ ਤੁਸੀਂ ਆਪ ਖੁਦ ਵੀ ਪੰਜਾਬੀ ਹੋ ਔਰ ਪੰਜਾਬੀ ਨੂੰ ਪਿਆਰ ਕਰਦੇ ਹੋ, ਪੰਜਾਬੀ ਫਿਲਮਾਂ ਨੂੰ ਪਿਆਰ ਕਰਦੇ ਹੋ। ਤੇ ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਇਹੀ ਮੈਨੂੰ ਦਿਨੇਸ਼ ਜੀ ਕਹਿ ਰਹੇ ਸੀ ਕਿ ਯਾਰ, ਜਦੋਂ ਵੀ ਆਪਾਂ ਦੇਖੀਏ ਆਪਣੀ ਇੰਨੀ ਕਵਰੇਜ ਕਰਦੇ ਨੇ ਕਿ ਆਪਾਂ ਸਾਰਿਆਂ ਨੂੰ ਪੇ ਕੀਤਾ ਹੁੰਦਾ ਹੈ। ਮੈਂ ਕਿਹਾ, ਭਰਾ, ਸਾਰੇ ਪੰਜਾਬੀ ਫਿਲਮ ਨੂੰ ਪਿਆਰ ਕਰਦੇ, ਆਪਾਂ ਇੰਨੇ ਇੰਨੇ ਜੋਗੇ ਨਹੀਂ ਹੈਗੇ।
ਸੋ ਹੁਣ ਪੁੱਛਿਓ ਵੀ ਨਾ, ਓਕੇ? <laughs> ਸੁਣ ਲਿਆ?
ਓ ਮਾਈ ਗॉड, ਬਿਲਕੁਲ ਬਿਲਕੁਲ। ਤੇ ਨਾ ਲਾਈਕ ਮੇਰੇ ਮਨ 'ਚ ਬਹੁਤ ਕੁਝ ਹੈ ਦਿਲਜੀਤ ਵੀਰੇ ਕਹਿਣ ਨੂੰ, ਹੈ ਨਾ। ਅਹ, ਇੱਕ ਚੀਜ਼ ਜਿਹੜੀ ਮੈਂ ਫੀਲ ਕੀਤੀ ਸੀਗੀ ਜਦ ਨਾ, there are moments ਜਿਹੜੀ ਤੁਹਾਡੀ ਆਲਮੋਸਟ ਐਵਰੀ ਸਟੇਜ ਤੇ ਦਿਖਦਾ ਹੈ, ਜਦ ਤੁਸੀਂ ਸਾਰਿਆਂ ਨੂੰ, ਸਾਰੀ ਆਡੀਅੰਸ ਨੂੰ ਵੇਖਦੇ ਹੋ, ਮੈਨੂੰ ਨਹੀਂ ਪਤਾ ਤੁਹਾਨੂੰ ਕਿੰਨੇ ਕੁ ਲੋਕ ਦਿਖਦੇ ਹੋਣਗੇ, ਤੁਹਾਡੀ ਅੱਖਾਂ 'ਚ ਇੱਕ ਚਮਕ ਹੁੰਦੀ ਹੈ, ਤੁਸੀਂ ਉੱਤੇ ਵੇਖਦੇ ਹੋ, ਤੁਹਾਨੂੰ ਇੱਕ ਨਾ ਲਾਈਕ ਐਂ ਲੱਗਦਾ ਕਿ ਇੱਕ ਸਕੂਨ ਆ ਗਿਆ। ਮੈਂ ਜਾਣਨਾ ਚਾਹੂੰਗਾ, ਪੰਜਾਬੀ ਭਾਸ਼ਾ ਨੂੰ ਉੱਥੇ ਤੱਕ ਪਹੁੰਚਾ ਕੇ ਕਿੰਨਾ ਕੁ ਸਕੂਨ ਮਿਲਿਆ?
ਪੰਜਾਬੀ ਭਾਸ਼ਾ ਕਰਕੇ ਅਸੀਂ ਇੱਥੇ ਪਹੁੰਚੇ ਹਾਂ।
ਕੀ ਬਾਤ।
ਪੰਜਾਬੀ ਦੁਨੀਆ ਦੇ ਹਰ ਕੋਨੇ 'ਚ ਹੈ, ਚਾਹੇ ਕੋਈ ਸੌ ਬੰਦਾ ਕਿਤੇ, ਚਾਹੇ ਡੇਢ ਸੌ ਬੰਦਾ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਸਾਡਾ ਬੰਦਾ ਆ ਗਿਆ ਤਾਂ ਉਹ ਤੁਹਾਨੂੰ ਸਪੋਰਟ ਕਰਨ ਲਈ ਪਹੁੰਚਦੇ ਨੇ ਉੱਥੇ। ਔਰ ਜਿੰਮੀ ਫੈਲਨ ਦੇ ਸ਼ੋਅ ਤੇ ਲੋਕੀ ਤਿੰਨ ਵਜੇ ਖੜੇ ਸੀ ਪੰਜਾਬੀ। ਉਹ ਕਹਿੰਦੇ ਪਹਿਲਾਂ ਇਦਾਂ ਕਦੇ ਨਹੀਂ ਹੁੰਦਾ। ਤੇ ਐਂਟਰੀ ਸਿਰਫ ਸੱਤ ਅੱਠ ਜਣਿਆਂ ਨੂੰ ਮਿਲੀ, ਸੌ ਤੋਂ ਉੱਪਰ ਬੰਦਾ ਆਇਆ ਹੋਇਆ ਸੀ ਐਂਟਰੀ ਲਈ। ਉਹ ਹੈਰਾਨ ਸੀ ਵੀ ਇਹ ਇਹ ਕਿਉਂ ਇਦਾਂ ਹੋ ਰਿਹਾ। ਇੰਨੀ ਦੇਰ ਬਾਅਦ ਉਹਨਾਂ ਦੇ ਲਈ ਵੀ ਇਹ ਹੈਰਾਨੀ ਸੀ ਕਿ ਬੰਦੇ ਇੰਨੀ ਸਵੇਰੇ ਕਿਉਂ ਖੜੇ ਆ। ਉਹ ਮੇਰੇ ਲਈ ਨਹੀਂ ਖੜੇ, ਉਹ Punjab ਤੇ ਪੰਜਾਬੀਅਤ ਲਈ ਖੜੇ ਉੱਥੇ। ਉਹ ਕੋਈ ਵੀ ਬੰਦਾ ਉੱਥੇ ਜਾਂਦਾ, ਪੰਜਾਬੀ ਉਹਨੂੰ ਸਪੋਰਟ ਹੀ ਕਰਦੇ ਆ। ਸੋ ਚਾਹੇ ਕਿਤੇ ਸੌ ਬੰਦਾ, ਚਾਹੇ ਡੇਢ ਸੌ ਬੰਦਾ ਕਿਸੇ ਸਿਟੀ ਦੇ ਵਿੱਚ, ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਪੰਜਾਬੀ ਆਇਆ, ਉਹ ਸਪੋਰਟ ਕਰਦੇ ਆ। ਤੇ ਹੁਣ ਤਾਂ ਚਲੋ ਸ਼ੁਕਰ ਹੈ ਮਹਾਰਾਜ ਦਾ, ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਉਹ ਆ ਕੇ ਫੀਲ ਕਰਦੀਆਂ Punjab ਨੂੰ ਤੇ ਸਾਰਿਆਂ ਨੂੰ ਚੰਗਾ ਲੱਗਦਾ। ਚਾਹੇ ਕੋਈ ਸਾਊਥ ਤੋਂ ਆਇਆ ਹੁੰਦਾ, ਕੋਈ ਬੰਗਲਾਦੇਸ਼ ਚੋਂ, ਚਾਹੇ ਕੋਈ ਪਾਕਿਸਤਾਨ ਤੋਂ, ਜਿਹੜੇ ਬਾਹਰ ਰਹਿੰਦੇ ਆ, ਉਹ ਸਾਰੇ ਫੀਲ ਕਰਦੇ ਆ ਔਰ ਪਿਆਰ ਕਰਦੇ ਆ। ਇਹ ਜਿਹੜੀਆਂ ਵੰਡੀਆਂ ਪਾਈਆਂ ਜਿਹੜਾ ਇਹ ਇਹ ਤਾਂ ਪੋਲਿਟਿਕਸ ਦੀ ਗੱਲ ਹੈ।
ਜਿਹੜੇ ਬਾਕੀ ਲੋਕਾਂ ਦੇ ਮਨਾਂ 'ਚ ਤਾਂ ਪਿਆਰ ਹੀ ਹੈ।
ਤੇ ਬਿਲਕੁਲ ਪਲੀਜ਼, ਇਸ ਦੇ ਉੱਤੇ ਤਾੜੀਆਂ ਬਣਦੀਆਂ ਨੇ। ਤੇ ਇੱਕ ਚੀਜ਼ ਅ, ਦਿਲਜੀਤ, ਤੁਹਾਡੇ ਨਾਲ ਸ਼ੋਜ਼ ਦੇ ਵਿੱਚ ਮੈਂ like I don't know, I am little emotional today, ਹੈ ਨਾ, ਕਿਉਂਕਿ ਅ, ਜਦ ਜਦ ਅਸੀਂ ਦੇਖਦੇ ਸੀ ਸਟੇਜ ਤੇ, ਮੈਂ ਨਾ ਖਾਸ ਤੌਰ ਤੇ ਕੀ ਸਭ ਤੋਂ ਵੱਧ ਦੇਖਿਆ, ਜਦ ਲੋਕ ਜਿਹੜੇ ਸ਼ੋਅ ਤੋਂ ਬਾਹਰ ਆ ਕੇ ਗੱਲ ਕਰਦੇ ਸੀ ਨਾ, ਐਵਰੀਵਨ ਦੇ ਸੈਡ ਅਸੀਂ ਇਨਸਪਾਇਰ ਹੋ ਕੇ ਗਏ ਹਾਂ। ਜਨਰਲੀ ਸ਼ੋਜ਼ ਦੇ ਜਦ ਆਪਾਂ ਰਿਵਿਊ ਸੁਣਦੇ ਹਾਂ, ਹਾਂਜੀ ਐਂਟਰਟੇਨ ਹੋ ਕੇ ਆਏ ਹਾਂ, ਹਰ ਕੋਈ ਕਹਿੰਦਾ ਸੀ ਇਨਸਪਾਇਰ ਹੋ ਕੇ ਗਏ ਹਾਂ। ਹਰ ਕੋਈ ਕਹਿੰਦਾ ਸੀ ਕਿ ਤੁਸੀਂ ਕਹਿੰਦੇ ਨਾ ਸਟੇਜ ਦੇ ਉੱਤੇ ਕਈ ਐਸੀਆਂ ਗੱਲਾਂ ਬੋਲ ਜਾਂਦੇ ਹੋ, ਤੁਸੀਂ ਕਿਤੇ ਕਿਹਾ ਕਿ ਗੱਲਾਂ ਦਾ ਸ਼ਾਇਦ ਅਸਰ ਨਹੀਂ ਪੈਂਦਾ, ਬਟ ਤੁਹਾਨੂੰ ਨਹੀਂ ਪਤਾ ਕਿ ਤੁਹਾਡੀਆਂ ਕਈਆਂ ਗੱਲਾਂ ਦਾ ਕਿੰਨਾ ਹੀ ਅਸਰ ਪੈਂਦਾ ਆ ਤੇ ਉਹ ਜਿਹੜੇ ਹਜ਼ਾਰਾਂ ਲੋਕ ਤੁਹਾਨੂੰ ਦੇਖਣ ਆਉਂਦੇ ਨੇ, ਉਹ ਉਸ ਚੀਜ਼ ਨੂੰ ਗ੍ਰੈਸਪ ਕਰਕੇ ਨਾਲ ਲੈ ਕੇ ਜਾਂਦੇ ਨੇ। ਮੈਂ ਇਹ ਜਾਣਨਾ ਚਾਹੂੰਗਾ ਕਿ ਉਹ ਸਾਰੀਆਂ ਗੱਲਾਂ ਜਿਹੜੀਆਂ ਸਟੇਜ ਤੇ ਕਹਿੰਦੇ ਨੇ, ਜਦ ਤੁਸੀਂ ਕਹਿੰਦੇ ਹੋ ਪੰਜਾਬੀ ਤੁਸੀਂ ਕਰ ਸਕਦੇ ਹੋ, ਮੈਨੂੰ ਕਿਹਾ ਸੀ ਮੈਂ ਆ ਨਹੀਂ ਕਰ ਸਕਦਾ, ਮੈਂ ਤੁਹਾਡੇ ਲਈ ਕਰਕੇ ਦਿਖਾਇਆ, ਸਾਰਾ ਕੁਝ ਅਚੀਵ ਕੀਤਾ, ਉਹ ਸਾਰਾ ਲਾਈਕ ਇਹ ਇਨਸਪਾਇਰ ਕਰਨਾ ਕਿੱਥੋਂ ਆਮਦ ਹੈਗੀ ਹੈ ਕਿ ਤੁਸੀਂ ਹੁਣ ਇਨਸਪਾਇਰ ਕਰ ਰਹੇ ਹੋ, ਸਿਰਫ ਐਂਟਰਟੇਨ ਨਹੀਂ ਕਰ ਰਹੇ? ਉਹ ਸਮਾਂ ਚਲਾ ਗਿਆ ਜਦ ਦਿਲਜੀਤ ਗਾਉਂਦੇ ਸੀ ਤੇ ਬਸ ਲੋਕ ਭੰਗੜਾ ਪਾ ਕੇ ਚਲੇ ਜਾਂਦੇ ਸੀ। ਦਿਲਜੀਤ ਦਾ ਸ਼ੋਅ ਨਾਲ ਰਹਿੰਦਾ ਆ, ਉਸ ਦਾ ਤੁਹਾਡੇ ਆਡੀਅੰਸ ਰਿਵਿਊਜ਼ ਸੁਣਦੇ ਆ, ਇਹ ਕਿੱਥੋਂ ਆਮਦ ਹੈ?
ਮੈਨੂੰ ਲੱਗਦਾ ਟਾਈਮ ਦੇ ਨਾਲ ਹੀ ਆਉਂਦਾ ਹੈ। ਜਦੋਂ ਤੁਸੀਂ ਕੰਮ ਕਰਦੇ ਰਹਿੰਦੇ, ਕਰਦੇ ਰਹਿੰਦੇ ਕੰਮ, ਫਿਰ ਕਈ ਲੋਕੀ ਕਹਿੰਦੇ ਆ ਹੁਣ ਕਿ ਦਿਲਜੀਤ ਆਊਟ ਆਫ ਸਡਨ ਬਹੁਤ ਹਿੱਟ ਹੋ ਗਿਆ। ਮੈਨੂੰ ਤਾਂ ਬਾਈ ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਜਾਂ ਤਾਂ ਮੈਂ ਕੱਲ੍ਹ ਆਇਆ ਹੋਵਾਂ ਇੰਡਸਟਰੀ 'ਚ ਜਾਂ ਮੈਂ ਦੋ ਸਾਲ ਪਹਿਲਾਂ ਆਇਆ ਹੋਵਾਂ ਤਾਂ ਹਿੱਟ ਹੋ ਗਿਆ। ਮੈਨੂੰ ਤਾਂ ਬਾਈ ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਕਿੱਥੋਂ ਹਿੱਟ ਹੋ ਗਿਆ? ਮੇਰਾ ਜ਼ੋਰ ਲੱਗ ਗਿਆ ਤੇ ਆਊਟ ਆਫ ਸਡਨ ਕਿਵੇਂ ਹਿੱਟ ਹੋ ਜਾਊਗਾ ਮੈਂ, ਰਾਈਟ? ਔਰ ਮੈਂ ਦਿਨ ਰਾਤ ਕੰਮ ਕੀਤਾ, ਮੈਂ ਆਪਣੇ ਘਰਦਿਆਂ ਨੂੰ ਟਾਈਮ ਨਹੀਂ ਦੇ ਸਕਿਆ। ਮੈਂ ਕੋਈ ਫਿਲਮ ਚੱਲੀ, ਕੋਈ ਨਹੀਂ ਚੱਲੀ, ਕੋਈ ਗਾਣਾ ਚੱਲਿਆ, ਕੋਈ ਨਹੀਂ ਚੱਲਿਆ, ਕੋਈ ਟੀਵੀ ਹੋਇਆ, ਮੈਂ ਛੱਡਿਆ ਹੀ ਕੁਛ ਨਹੀਂ। ਐਵਰੀ ਡੇ ਕੰਮ ਕੀਤਾ ਔਰ ਮੈਂ ਕਿਸੇ ਲਈ ਨਹੀਂ ਕੀਤਾ, ਆਪਣੇ ਲਈ ਕੀਤਾ। ਤੇ
ਨਹੀਂ, ਮੈਂ ਹੁਣ ਕਹੂੰਗਾ ਸਾਡੇ ਲਈ ਵੀ ਕੀਤਾ।
ਤੇ ਹੁਣ ਚਲੋ ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਆ, ਤੇ ਮੇਰੇ ਮੰਮੀ ਗੱਲ ਕਹਿੰਦੇ ਹੁੰਦੇ ਸੀ ਵੀ ਕੰਮ ਆਪਣਾ ਤੇ ਸੋਭਾ ਜੱਗ ਦੀ। ਸੋ ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਕੰਟੀਨਿਊਸਲੀ, ਤਾਂ ਫਿਰ ਉਹ ਮਹਾਰਾਜ ਕਦੇ ਨਾ ਕਦੇ ਕਿਰਪਾ ਤਾਂ ਕਰ ਦਿੰਦੇ।
ਬਿਲਕੁਲ ਬਿਲਕੁਲ,
ਸੋ ਉਹ ਆਪ ਹੀ ਹੋ ਰਿਹਾ, ਮੈਨੂੰ ਕੁਛ ਨਹੀਂ ਪਤਾ ਕੀ ਹੋ ਰਿਹਾ।
ਕੀ ਬਾਤ ਹੈ। ਤੇ ਬਿਲਕੁਲ, ਤੇ ਨਾ ਇਹ ਆਹੀ ਚੀਜ਼ਾਂ ਜਿਹੜੀਆਂ ਨੇ ਬਹੁਤ ਬਹੁਤ ਇਨਸਪਾਇਰ ਕਰਦੀਆਂ ਨੇ। ਤੇ ਨਾ ਅਹ, ਇਸੇ ਗੱਲ ਤੋਂ ਨਾ ਅਹ, ਮੈਂ ਨੀਰੂ ਤੇ ਵੀ ਆਉਣਾ ਚਾਹੂੰਗਾ। ਇੱਕ ਟਾਈਮ ਸੀਗਾ ਅਹ, ਵਿੱਚ ਨੂੰ ਨਾ ਆਫਟਰ ਦ ਸੈਕੰਡ ਪ੍ਰੈਗਨੈਂਸੀ, ਹੈ ਨਾ, ਨੀਰੂ ਤੁਸੀਂ ਆਏ, ਕੰਮ ਕੀਤਾ। There was a time ਕਿ ਫਿਲਮਾਂ ਨਾ ਬਹੁਤਾ ਵਰਕ ਨਹੀਂ ਕਰ ਰਹੀਆਂ ਸੀਗੀਆਂ, ਬਟ ਉਹ ਬਹੁਤ ਟੈਂਪਰੇਰੀ ਫੇਜ਼ ਸੀਗਾ and I am greatly happy about it. ਉਸ ਟਾਈਮ ਦੇ ਵਿੱਚ ਆਪਣੇ ਆਪ ਨੂੰ ਸਾਂਭ ਕੇ ਵਾਪਸ ਇੱਕਦਮ ਕਹਿੰਦੇ ਨਾ ਛਾਲ ਮਾਰ ਕੇ ਉੱਥੇ ਹੀ ਪਹੁੰਚਣਾ ਕਿ ਨਹੀਂ, ਮੇਰਾ ਟਾਈਮ ਨਹੀਂ ਗਿਆ, ਆਪਣਾ ਟਾਈਮ ਤਾਂ ਅਭੀ ਵੀ ਹੈ। ਉਹ ਉਸ ਨੂੰ ਸਾਂਭਣਾ ਕਿੰਨਾ ਕੁ ਔਖਾ ਹੈ ਤੇ ਉਹ ਕਿਵੇਂ ਕੀਤਾ ਤੁਸੀਂ?
इनको कुछ नहीं पता है, हो रहा है ना?
ਹੋ ਹੀ ਰਿਹਾ। I really don't know. ਮਤਲਬ ਆਈ ਨਹੀਂ ਕਿ ਕੌਨਸ਼ੀਅਸਲੀ ਮਤਲਬ ਡੈਸਕ ਤੇ ਬਹਿ ਕੇ ਪਲਾਨ ਬਣਾਇਆ ਕਿ ਹੁਣ ਮੈਂ ਆਹ ਕਰੂੰਗੀ, ਉਹ ਕਰੂੰਗੀ, ਇਹਨੂੰ ਟਾਰਗੇਟ ਕਰੂੰਗੀ, ਉਹਨੂੰ ਫੋਨ ਕਰੂੰਗੀ। ਬਸ ਫਿਟ ਰਹੋ, ਕੰਮ ਕਰਦੇ ਰਹੋ, ਥਿੰਕ ਪੋਜ਼ਿਟਿਵ ਤੇ ਆਪਣੇ ਆਪ ਚੀਜ਼ਾਂ ਹੁੰਦੀਆਂ ਰਹਿੰਦੀਆਂ। I think positivity, I think that's the best.
ਬਾਤ ਹੈ ਤੇ ਜੀ।
ਤੇ ਬਾਕੀ ਮੈਂ ਨਾ ਆਪਣੇ ਮੀਡੀਆ ਨੂੰ ਕਹਿਣਾ ਚਾਹਣਾ, thank you so much, ਤੁਸੀਂ ਸਾਰੇ ਆਏ ਹੋ, ਕਵਰੇਜ ਸਾਡੀ ਕੀਤੀ ਹੈ। ਔਰ
ਦੇਖੋ, ਤੁਸੀਂ ਸਾਰਿਆਂ ਨੇ ਕਵਰ ਕਰਨਾ, ਓਕੇ? ਇਹ ਇਹ ਕਹਿ ਰਹੇ ਆ ਕਿ ਸਾਡੀਆਂ ਗੱਲਾਂ ਛੱਡੋ, ਜੱਟ ਜੂਲੀਅਟ ਥ੍ਰੀ ਜੂਨ ਸਤਾਈ ਨੂੰ ਆ ਰਹੀ ਹੈ, ਪੰਜ ਦਿਨ ਰਹਿ ਗਏ ਆ, ਚੱਕ ਦੋ ਫੱਟੇ ਬਸ। That's all we want to say.
Amazingly, ਬਿਲਕੁਲ ਉਹ ਤਾਂ ਹੋਏਗੀ ਤੇ ਅਹ, ਇਸ ਫਿਲਮ ਦੇ ਨਾਲ ਮੈਨੂੰ ਲੱਗਦਾ ਹੈ ਕਿ ਉਹੀ ਸਭ ਕੁਝ ਹੋਏਗਾ। ਤੁਸੀਂ ਦੋਨਾਂ ਨੇ ਵਿਟਨੈਸ ਕੀਤਾ ਜਿਹੜੇ ਲੋਕ ਜਾ ਕੇ ਭੰਗੜੇ ਪਾਉਂਦੇ ਨੇ ਸਟੇਜ, ਉਹ ਜੱਟ ਐਂਡ ਜੂਲੀਅਟ ਵਨ ਦੇ ਨਾਲ ਟ੍ਰੈਂਡ ਸ਼ੁਰੂ ਹੋਇਆ ਸੀਗਾ ਜਿਹੜਾ ਨਾ, ਲਾਈਕ ਇੱਕ ਇੱਕ ਵਾਰ ਮੈਂ ਦੋ ਦੋ ਵਾਰ, ਤਿੰਨ ਤਿੰਨ ਵਾਰ ਲੋਕਾਂ ਨੂੰ ਭੰਗੜੇ ਪਾਉਂਦੇ ਦੇਖਿਆ ਹੈ ਕਿ ਅਹ, ਜਿਹੜਾ ਸੀਗਾ ਉੱਥੇ ਜਾਓ ਕਿ ਲੋਕ, ਅਸੀਂ ਦੇਖ ਰਹੇ ਹਾਂ ਕਿ ਇਹ ਗਾਣਾ ਸ਼ੁਰੂ ਹੋਇਆ ਨੇ, ਲੋਕ ਨੱਚ ਰਹੇ ਨੇ। ਇਹ ਤੁਸੀਂ ਆਪ ਵਿਟਨੈਸ ਕੀਤਾ ਭਾਜੀ?
ਇਹ ਵਿਟਨੈਸ ਵੀ ਕੀਤਾ। ਮੈਂ ਟਰਾਈ ਕਰੂੰਗਾ ਇਸ ਵਾਰੀ ਮੈਂ Punjab ਆਇਆ ਤੇ ਮੈਂ ਥੀਏਟਰ 'ਚ ਜਾ ਕੇ ਭੰਗੜੇ ਪਾ ਕੇ ਆਵਾਂ।
ਓ ਸੋ ਇਹ ਹੋ ਸਕਦਾ ਕਿ ਕੋਈ ਫਿਲਮ ਜਾ ਕੇ ਦੇਖਣ ਗਿਆ ਹੋਵੇ ਤੇ ਦਿਲਜੀਤ ਉੱਥੇ ਸਡਨਲੀ ਆਣ ਤੇ ਭੰਗੜੇ ਪੈ ਰਹੇ ਹੋਣ।
ਆ ਬਿਲਕੁਲ ਜੀ, ਅਸੀਂ ਟਵੰਟੀ ਫਿਫਥ ਨੂੰ ਇੱਕ ਬਹੁਤ ਗ੍ਰੈਂਡ ਪ੍ਰੀਮੀਅਰ ਵੀ ਕਰ ਰਹੇ ਹਾਂ।
ਇੰਨਾ ਅਨਇਮੋਸ਼ਨਲ ਬੰਦਾ ਹੈ ਨਾ, ਲਾਈਕ, ਬਸ ਕਰੋ, June twenty-fifth, June twenty-seventh, seven, June twenty-seventh, June twenty-seventh.
ਬਸ ਇੱਕੋ ਗੱਲ ਹੈ ਜੀ, ਜੂਨ ਸਤਾਈ, ਤੇ ਫਿਰ ਮੈਂ ਦੁਬਾਰਾ ਕਹਿਣਾ ਕਿ thank you so much.
Business, business, thank you so much.
ਮੈਂ ਮੈਂ ਕਹਿੰਦਾ ਮੈਂ ਕਹਿੰਦਾ Tension ਨਾ ਲਓ।
June twenty-seventh.
ਨਹੀਂ ਨਹੀਂ, Definitely ਜੱਟ ਤੇ ਸਾਡੇ ਜੂਲੀਅਟ ਨਾਲ ਨੇ ਤੇ ਉਹਨਾਂ ਦੇ ਨਾਲ ਜੈਸਮਿਨ ਬਾਜਵਾ ਵੀ ਨੇ, ਸ਼ੈਂਪੀ ਦੇ ਡੈਡੀ ਵੀ ਨੇ। ਉਹਨਾਂ ਨੇ ਹਜੇ ਤੱਕ ਨਹੀਂ ਦੱਸਿਆ ਉਹਨਾਂ ਦੇ ਕੈਰੈਕਟਰ ਦਾ ਨਾਮ ਕੀ ਹੈ। ਤੇ ਗ੍ਰੇਟ ਮਿਊਜ਼ਿਕ ਦਿਨੇਸ਼ ਭਾਜੀ, ਬਹੁਤ ਬਹੁਤ ਧੰਨਵਾਦ ਜਿਸ ਤਰ੍ਹਾਂ ਦੇ ਮਿਊਜ਼ਿਕ ਆ ਰਹੇ ਨੇ। ਤੇ ਸਨੀ ਭਾਜੀ, thank you so much ਕਿ ਤੁਸੀਂ ਸਾਰੇ ਕੋਈ ਨਾ, ਇੱਕ ਪ੍ਰੋਡਿਊਸਰ ਦਾ ਕੰਮ ਬਹੁਤ ਵੱਡਾ ਹੁੰਦਾ ਹੈ ਕਿ ਸਾਰਿਆਂ ਨੂੰ ਇਕੱਠੇ ਕਰਕੇ ਲੈ ਕੇ ਆ ਜਾਏ। ਹਾਂ, he is not even interested, I'm just pleasing him, he is just talking. ਜਾਂ ਤੁਸੀਂ ਕਰ ਲਓ ਪਹਿਲਾਂ ਆਪਣਾ। ਹਾਂ ਜੀ।
ਚਲੋ, thank you ਜੀ ਸੋ ਮਚ। ਤੇ ਫਿਰ ਮੇਰਾ ਮੈਂ ਕਹਿਣਾ thank you ਤੁਹਾਡਾ ਜੀ।
ਨਹੀਂ, ਬਟ ਸੀਰੀਅਸਲੀ ਇੱਕ ਪ੍ਰੋਡਿਊਸਰ ਨੂੰ ਅ, ਲੈ ਕੇ ਆਣਾ ਸਾਰਿਆਂ ਨੂੰ, it's a huge thing. ਮੈਂ ਕਹਿੰਦਾ Punjab ਨੂੰ ਐਸੇ ਪ੍ਰੋਡਿਊਸਰ ਮਿਲਦੇ ਰਹਿਣ ਜਿਹੜੇ ਸਾਡੇ ਕੋਲ ਦਿਲਜੀਤ ਵਰਗੇ ਸਟਾਰਸ ਨੂੰ ਲੈ ਕੇ ਆਉਣ। ਤੇ ਨਾਲ ਦੀ ਨਾਲ ਦਿਲਜੀਤ ਭਾਜੀ, as always you tell us, ਤੁਸੀਂ Punjab ਆਉਂਦੇ ਰਹੋ, ਫਿਲਮਾਂ ਕਰਦੇ ਰਹੋ, ਸਾਡੇ ਵੱਲੋਂ ਪਿਆਰ ਦੀ ਕਮੀ ਨਹੀਂ ਹੋਏਗੀ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਐਂਡ ਮੈਂ ਕਹਿ ਦਵਾਂ, ਜੱਟ ਐਂਡ ਜੂਲੀਅਟ ਸਤਾਈ ਜੂਨ ਨੂੰ ਆ ਰਹੀ ਹੈ।
ਤੁਸੀਂ।